ਉਹਨੇ ਨਾ ਡੇਲੀ ਅਪ ਮੇਰੀ ਦੁਕਾਨ ਦੇ ਅੱਗੇ ਗੱਡੀ ਲਾਉਂਦਾ ਸੀ ਜੀ।
ਹੂੰ
ਮੈਂ ਉਹਨਾਂ ਨੂੰ ਡੇਲੀ ਕਹਿਣਾ ਮੇਰਾ ਵੀ ਸਰ ਪਰਾਂ ਕਰ ਲਓ ਗੱਡੀ।
ਹੂੰ
ਉਹਨਾਂ ਨੇ ਮੈਨੂੰ ਤੱਕ ਮੇਰੇ ਨਾਲ ਧੱਕੇਸ਼ਾਹੀ ਕਰਨੀ ਜੀ ਤੇ ਗੱਡੀ ਪਰਾਂ ਨਾ ਕਰਨੀ ਜੀ। ਉਹਨੇ ਹਾਰ ਕੇ ਮੈਂ ਉਹਨਾਂ ਤੋਂ ਤੰਗ ਹੋ ਕੇ ਜੀ ਮੈਂ ਆਪਣੀ ਦੁਕਾਨ ਅੱਗੇ ਹੋਰ ਸ਼ਿਫਟ ਕਰ ਲਈ। ਤੇ ਜਿੱਦਣ ਜਨਾਬ ਮੈਂ ਵਿਹਲਾ ਹੁੰਦਾ, ਮੈਂ ਸੋਚਿਆ ਵੀ ਚਲੋ ਇੰਨਾ ਰੈਂਟ ਆ ਜ਼ਿਆਦਾ ਦੁਕਾਨ ਦਾ, ਵੱਡਾ ਬਜਟ ਹੋ ਗਿਆ, ਵੀ ਬਾਹਰ ਕਿਉਂ ਨਾ ਮੈਂ ਇੱਕ ਸਟਾਲ ਲਾ ਲਾਂ ਛੋਟੀ ਜਿਹੀ ਫਰੂਟ ਚਾਟ ਦੀ ਜੀ।
ਹੂੰ ਹੂੰ
ਮੈਂ ਫਰੂਟ ਚਾਟ ਦੀ ਆਪਣੀ ਸਟਾਲ ਲਾਈ ਜੀ ਪਹਿਲੇ ਦਿਨ।
ਹੂੰ
ਉਹ ਆ ਕੇ ਤੇ ਮੈਨੂੰ ਕਹਿੰਦਾ ਵੀ ਇਹ ਆਪਣੀ ਟਿੰਡ ਫੋੜੀ ਇਕੱਠੀ ਕਰ, ਕਹਿੰਦਾ ਵੀ ਮੈਂ ਤੈਨੂੰ ਲੱਗਣ ਨਹੀਂ ਦੇਣੀ।
ਇਹ ਕਬਜ਼ਾ ਨਹੀਂਗਾ, ਆਹ ਕਬਜ਼ਾ ਨਹੀਂਗਾ, ਇਹ ਕਬਜ਼ਾ ਨਹੀਂ।
ਕਿਹੜਾ ਕਬਜ਼ਾ ਹੈ? ਕਿਹੜਾ ਕਬਜ਼ਾ ਹੈ? ਸਾਰੇ ਤੇਰੇ ਕਰਿਆ ਸੀ ਕਰਿਆ ਹੋਇਆ।
ਉਹਨੇ ਵੀ ਐਂ ਕਿਹਾ ਸੀ, ਓਏ ਉਹਨੇ ਵੀ ਐਂ ਕਿਹਾ ਸੀ, ਉਹਨੇ ਵੀ ਐਂ ਕਿਹਾ ਸੀ, ਉਹਨੇ ਵੀ ਇਹ ਗੱਲ ਕਹੀ ਸੀ।
ਮੈਂ ਮੈਂ ਕੀ ਕੀ ਗੱਲ ਕਹੀ ਹੈ? ਮੈਂ ਕੀ ਗੱਲ ਤੁਹਾਨੂੰ ਸ਼ੁਰੂ ਚ ਕੀ ਤੁਹਾਨੂੰ ਸ਼ੁਰੂ ਚ ਕੀ ਗੱਲ ਕਹੀ ਆ? ਕੀ ਕੀ ਗੱਲ ਕਹੀ ਸੀ ਵੀ ਜੇ ਕਹਿੰਦੇ ਚੱਕ ਦੂੰਗਾ, ਸਾਰਾ ਮਸਲਾ ਹੱਲ ਹੋ ਜਾਂਦਾ।
ਹਾਂ, ਕੀ ਕਹੀ ਸੀ? ਹਾਂ ਕੋਈ
ਹਾਂ ਹਾਂ
ਜਿਹੜੀ ਨਾਲੀ ਹੈ ਉਹ ਪੰਚਾਇਤੀ ਜਗ੍ਹਾ 'ਚ ਬਣੀ ਹੋਈ ਹੈ, ਉਹ ਆਪਦੀ ਜਗ੍ਹਾ ਥੋੜੀ ਬਣਨ ਦਿੱਤੀ ਹੈ ਨਾਲੀ, ਪੰਚਾਇਤੀ ਜਗ੍ਹਾ 'ਚ ਹੈ। ਸੁਖਦੇਵ ਦੇ ਟਾਈਮ ਤੇ ਨਾਲੀ ਬਣੀ ਹੈ, ਸੁਖਦੇਵ ਨੇ ਪੰਚਾਇਤੀ ਜਗ੍ਹਾ 'ਚ ਨਾਲੀ ਬਣਾਈ ਹੈ। ਜਿਹੜੀ ਨਾਲੀ ਤੋਂ ਪਿੱਛੇ ਜਗ੍ਹਾ ਹੈ, ਉਹ ਸਾਰੀ ਮਾਲਕੀਅਤ ਹੈ। ਤੂੰ ਸੜਕ ਤੇ ਬੈਠਾ, ਤੂੰ ਕਿਵੇਂ
ਬੈਠਾ ਮੈਂ ਬੈਠਾ ਦੱਸ,
ਦੂਜੇ ਬੰਦੇ ਆਪਦੀ ਜਗ੍ਹਾ 'ਚ ਬੈਠੇ ਨੇ, ਨਾ ਕਿ ਤੇਰੇ ਵਾਂਗੂ ਸੜਕ ਤੇ ਬੈਠੇ ਨੇ। ਤੂੰ ਦੂਜਿਆਂ ਨੂੰ ਕਿਵੇਂ ਕਹਿੰਦਾ ਤੂੰ ਫਿਰ ਤੂੰ ਇੱਧਰ ਕਿਵੇਂ ਉਂਗਲਾਂ ਕਰਦਾ ਤੂੰ?
ਮੈਂ ਬੈਠਾ ਮੇਰਾ ਮੈਂ ਬੈਠਾ।
ਸਹੀ ਕੋਈ ਨਹੀਂ ਹੈਗਾ, ਸਾਰੇ ਕਬਜ਼ਾ ਕਰੀ ਬੈਠੇ ਨੇ।
ਸੇਠ ਸਾਹਿਬ, ਪੰਚਾਇਤ ਨੇ ਮਤਾ ਇਹੀ ਪਾਇਆ ਵੀ ਨਜਾਇਜ਼ ਕਬਜ਼ਾ ਚੱਕਣਾ ਹੈ, ਪਰ ਉਹ ਚੱਕਿਆ ਇੱਕ ਦਾ ਗਿਆ ਨਾ।
ਵੀ ਸਾਰਿਆਂ ਸਾਰਿਆਂ ਦਾ ਕਰਾਓ ਆਪ ਸਾਡੇ ਸਾਡੇ ਦੁਕਾਨ ਤੇ ਨਾ ਪੈਰ ਨਾ ਪਾਓ।
ਹਾਂ, ਚੱਕਿਆ ਇੱਕ ਦਾ ਗਿਆ ਜੀ।
ਐਂ ਕਹਿੰਦਾ ਇਹ ਇਹ ਬਾਈ ਕਹਿੰਦਾ ਕਹਿੰਦਾ ਵੀ ਜਿਹੜੀ ਉਹ ਪਿੱਛੇ ਸ਼ੈੱਡ ਆ,
ਲਾਡੀ ਕਹਿ ਰਿਹਾ ਲਾਡੀ ਨੇ ਇਹ ਗੱਲ ਤੇ ਨਹੀਂ
ਇਹਨਾਂ ਨੇ ਕਦੇ ਗੱਲ ਨਹੀਂ ਕਰੀ ਹੈਗੀ, ਇਹਨੇ ਤਾਂ ਗੱਲ ਨਹੀਂ ਕਰੀ ਹੈਗੀ, ਇਹ ਤਾਂ ਮਾਰਿਆ।
ਨਹੀਂ ਨਹੀਂ ਉਹਦਾ ਵੀ ਨਾਲ ਹੀ। ਉਹ ਕਹਿੰਦਾ ਨਾਲੀ ਦੇ ਪਿੱਛੇ, ਨਾਲੀ ਦੇ ਪਿੱਛੇ ਕਹਿੰਦਾ ਰਿਸ਼ੀਪਾਲ ਦੀ ਜਗ੍ਹਾ ਪੰਚਾਇਤੀ ਹੈ। ਇਹ ਕਹਿੰਦਾ ਨਾਲੀ ਦੇ ਪਿੱਛੇ ਮੇਰੀ ਆਪਦੀ ਜਗ੍ਹਾ ਹੈ। ਐ
ਨਾਲੀ ਤੋਂ ਪਿੱਛੇ ਮੈਂ ਸਬਜ਼ੀਆਂ ਆਪਣੀਆਂ।
ਆਪਦੀ ਹੈ।
ਤੂੰ ਆਪ ਤਾਂ ਸੜਕਾਂ ਤੇ ਬੈਠਾ ਉੱਧਰ ਚਲੇ ਆ ਕੇ।
ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਬਾਦਸ਼ਾਹਪੁਰ ਖੜੇ ਹਾਂ। ਇੱਥੇ ਕਿਵੇਂ ਦਾ ਮਾਮਲਾ ਸਾਹਮਣੇ ਆਇਆ ਹੈ ਜਿਹਦੀ ਅੱਜ ਕੱਲ ਪੰਜਾਬ ਦੇ ਵਿੱਚ ਬਹੁਤ ਚਰਚਾ ਹੈ। ਇਸ ਬਾਜ਼ਾਰ ਦੇ ਵਿੱਚ ਕਾਫੀ ਦੁਕਾਨਾਂ ਨੇ, ਇਹ ਕਈ ਪਿੰਡਾਂ ਦਾ ਇੱਕ ਸੈਂਟਰ ਬਿੰਦੂ ਹੈ ਬਾਦਸ਼ਾਹਪੁਰ, ਤੇ ਬਾਦਸ਼ਾਹਪੁਰ ਮੰਡੀ ਦੇ ਵਿੱਚ ਦੋ ਢਾਈ ਸੌ ਤੋਂ ਵੱਧ ਦੁਕਾਨਾਂ ਹੋਣਗੀਆਂ, ਜ਼ਿਆਦਾ ਹੋਣਗੀਆਂ ਦੋ ਢਾਈ ਸੌ ਦੀਆਂ। ਇੱਥੇ ਬਾਜ਼ਾਰ ਦੇ ਵਿੱਚ ਨੇੜੇ ਹੋਰ ਪਿੰਡਾਂ ਤੋਂ ਆ ਕੇ ਵੀ ਲੋਕ ਵਸੇ ਤੇ ਆਪਣਾ ਕੰਮ ਕਰਦੇ ਨੇ, ਤੇ ਹੁਣ ਵੀ ਬਾਹਰੋਂ ਆ ਕੇ ਵੀ ਉੱਦਾਂ ਵਸ ਵੀ ਗਏ, ਕਈ ਬਾਹਰੋਂ ਆ ਕੇ ਕੰਮ ਵੀ ਕਰਦੇ ਨੇ।
ਇੱਥੇ ਇੱਕ ਪੰਜਾਬੀ ਨੌਜਵਾਨ ਹੈ ਜਿਹਨੇ ਇੱਥੇ ਆ ਕੇ ਆਪਣਾ ਤੇ ਆਪਣੀ ਵਾਈਫ ਨਾਲ ਕੰਮ ਸਾਂਝਾ ਸ਼ੁਰੂ ਕੀਤਾ, ਪਰ ਕਿਸੇ ਕਾਰਨ ਵਜ੍ਹਾ ਬਣੀ ਉਹਦੇ ਆਪਣੇ ਦੁਕਾਨ ਦੇ ਅੱਗੇ ਜਿਹੜੀ ਸਟਾਲ ਲਾਈ ਛੋਟੀ ਜੀ, ਤੁਸੀਂ ਵੀਡੀਓ ਦੇ ਵਿੱਚ ਸਟਾਲ ਦੇਖ ਰਹੇ ਹੋਵੋਗੇ। ਇਸ ਸਟਾਲ ਨੂੰ ਪੰਚਾਇਤ ਨੇ ਆਪਣਾ ਫਰਮਾਨ ਸੁਣਾਉਂਦਿਆਂ ਕਹਿ ਲਓ ਜਾਂ ਧੱਕੇਸ਼ਾਹੀ ਕਹਿ ਲਓ ਜਾਂ ਉਹਨਾਂ ਦਾ ਕੰਮ ਹੈ ਉਹ ਵੀ ਕਹਿ ਲਓ ਵੀ ਉਹ ਨਜਾਇਜ਼ ਕਬਜ਼ੇ ਨੂੰ ਚੁਕਾਉਂਦੇ ਨੇ, ਕਿਸੇ ਵੀ ਤਰੀਕੇ ਕਹਿ ਲਓ, ਉਹ ਚੁਕਾ ਦਿੱਤਾ ਗਿਆ। ਪਰ ਜਦੋਂ ਕਿ ਇਸ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ, ਅੱਸੀ ਪਰਸੈਂਟ ਦੁਕਾਨਾਂ ਦੇ ਅੱਗੇ ਸਮਾਨ ਹੈ ਜਿਹੜਾ ਉਹ ਰੱਖਿਆ ਹੋਇਆ, ਤੇ ਬਹੁਤ ਸਾਰੇ ਪ੍ਰਵਾਸੀ ਨੇ ਜਿਹੜੇ ਅਸੀਂ ਦਿਖਾਉਂਦੇ ਹਾਂ ਤੁਹਾਨੂੰ, ਉਹ ਵੀ ਇੱਥੇ ਰੇਹੜੀਆਂ ਲਾ ਕੇ ਉਹ ਕੰਮ ਕਰਦੇ ਨੇ। ਤੇ ਉਹ ਪਹਿਲਾਂ ਮੈਂ ਤੁਹਾਨੂੰ ਦੁਕਾਨ ਦਿਖਾ ਵੀ ਦਿੰਦਾ, ਵੈਸੇ ਹੁਣ ਦੁਕਾਨ ਬੰਦ ਹੈ ਉਹ, ਇਹ ਦਿਖਾ ਦਿਓ। ਇਹ ਦੁਕਾਨ ਹੈ, ਇਹ ਦੁਕਾਨ ਦੇ ਅੱਗੇ ਜਿਹੜਾ ਇੱਥੇ ਉਹ ਕੰਮ ਕੀਤਾ ਸੀ, ਇਹ ਦੁਕਾਨ ਸੀ। ਤੁਹਾਨੂੰ ਪੁਰਾਣੀਆਂ ਫੋਟੋ ਦਿਖਾ ਦੂੰਗਾ। ਇਸ ਦੇ ਅੱਗੇ ਦੋ ਤਿੰਨ ਫੁੱਟ ਜਿਹੜੀ ਜਗ੍ਹਾ ਹੈ, ਆਹ ਪੌੜੀਆਂ ਤੋਂ ਦੋ ਫੁੱਟ ਅੱਗੇ ਲਾ ਲਓ ਬਸ, ਇੱਥੇ ਉਹਨਾਂ ਨੇ ਸਮਾਨ ਜਿਹੜਾ ਉਹ ਰੱਖਿਆ ਸੀ ਆਪਣਾ। ਪਰ ਉਸ ਤੋਂ ਬਾਅਦ ਕੋਈ ਗੱਲ ਐਵੇਂ ਦੀ ਹੁੰਦੀ ਹੈ, ਪੰਚਾਇਤ ਮੈਂਬਰ ਆਏ ਤੇ ਉਹਨਾਂ ਦੀ ਦੁਕਾਨ ਚੱਕਣ ਲਈ ਕਿਹਾ। ਉਸ ਤੋਂ ਬਾਅਦ ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਉਸ ਬਾਈ ਨਾਲ ਹੀ ਕਰਦੇ ਹਾਂ। ਸਾਡੇ ਨਾਲ ਉਹ ਬਾਈ ਨੌਜਵਾਨ ਮੌਜੂਦ ਆ, ਗੁਰਸਿੱਖ ਬੰਦਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਵੀਰੇ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਧਿਆਨ ਸਿੰਘ ਹੈ ਜੀ।
ਧਿਆਨ, ਇਹ ਜਿਹੜੀ ਤੇਰੀ ਇਹ ਗੱਲਬਾਤ ਹੈ, ਇਹ ਕੀ ਘਟਨਾ ਵਾਪਰੀ ਹੈ? ਕਦੋਂ ਤੁਸੀਂ ਦੁਕਾਨ ਇੱਥੇ ਕਰੀ ਸੀ? ਪਹਿਲਾਂ ਕਿਹੜੀ ਦੁਕਾਨ ਲਈ, ਉਸ ਤੋਂ ਬਾਅਦ?
ਸਰ ਮੈਂ ਨਾ ਪਹਿਲਾਂ ਨਿੰਦਰ ਸਿੰਘ ਮੌਕੇ ਦੇ ਮੈਂਬਰ ਨੇ ਜੀ, ਪੰਚਾਇਤ ਮੈਂਬਰ ਨੇ ਜਨਾਬ, ਮੈਂ ਉਹਨਾਂ ਦੀ ਛੇਵੇਂ ਮਹੀਨੇ ਦਾ ਕਿਰਾਇਆ ਐਡਵਾਂਸ ਉਹਨਾਂ ਨੂੰ ਦਿੱਤਾ ਜੀ ਤੇ ਸੱਤਵੇਂ ਮਹੀਨੇ ਮੈਂ ਆਪਣੀ ਦੁਕਾਨ ਦੀ ਓਪਨਿੰਗ ਕਰੀ ਹੈ ਜੀ।
ਠੀਕ ਹੈ। ਅੱਛਾ, ਇੱਕ ਮਹੀਨੇ ਦਾ ਕਿਰਾਇਆ ਤੁਸੀਂ ਦੇਤਾ ਸੀ ਪਰ ਦੁਕਾਨ ਨਹੀਂ ਚਲਾਈ ਸੀ।
ਮੈਂ ਐਡਵਾਂਸ ਦਿੱਤਾ ਸੀ। ਨਹੀਂ ਜੀ, ਦੁਕਾਨ ਨਹੀਂ ਚਲਾਈ ਸੀ ਜੀ। ਸੱਤਵੇਂ ਮਹੀਨੇ ਮੈਂ ਓਪਨਿੰਗ ਕਰੀ ਜੀ। ਜਦੋਂ ਮੈਂ ਓਪਨਿੰਗ ਕਰੀ ਸਰ, ਉਹਨੇ ਨਾ ਡੇਲੀ ਅਪ ਮੇਰੀ ਦੁਕਾਨ ਦੇ ਅੱਗੇ ਗੱਡੀ ਲਾਉਂਦਾ ਸੀ ਜੀ।
ਹੂੰ
ਮੈਂ ਉਹਨਾਂ ਨੂੰ ਡੇਲੀ ਕਹਿਣਾ ਮੇਰਾ ਵੀ ਸਰ ਪਰਾਂ ਕਰ ਲਓ ਗੱਡੀ।
ਹੂੰ
ਉਹਨਾਂ ਨੇ ਮੈਨੂੰ ਤੱਕ ਮੇਰੇ ਨਾਲ ਧੱਕੇਸ਼ਾਹੀ ਕਰਨੀ ਜੀ ਤੇ ਗੱਡੀ ਪਰਾਂ ਨਾ ਕਰਨੀ ਜੀ ਉਹਨੇ। ਹਾਰ ਕੇ ਮੈਂ ਉਹਨਾਂ ਤੋਂ ਤੰਗ ਹੋ ਕੇ ਜੀ ਮੈਂ ਆਪਣੀ ਦੁਕਾਨ ਅੱਗੇ ਹੋਰ ਸ਼ਿਫਟ ਕਰ ਲਈ।
ਹੂੰ
ਉਹ ਕਹਿੰਦਾ ਵੀ ਮੈਂ ਗੱਡੀ ਪਰਾਂ ਨਹੀਂ ਕਰਦਾ ਜੀ। ਮੈਂ ਕਿਹਾ ਠੀਕ ਹੈ ਸਰ, ਮੈਂ ਬੋਲਿਆ ਨਹੀਂ ਹੈਗਾ ਜੀ ਤੇ ਮੈਂ ਆਪਣੀ ਦੁਕਾਨ ਦੋ ਦੁਕਾਨਾਂ ਛੱਡ ਕੇ ਮੈਂ ਅੱਗੇ ਕਰ ਲਈ ਜੀ।
ਹੂੰ ਹੂੰ
ਜਦੋਂ ਮੈਂ ਅੱਗੇ ਕਰ ਲਈ ਜੀ, ਉਹ ਦੁਕਾਨ ਦਾ ਰੈਂਟ ਵੀ ਥੋੜ੍ਹਾ ਜ਼ਿਆਦਾ ਸੀਗਾ ਜੀ ਤੇ ਮਿਸਿਜ ਮੇਰੇ ਬਹਿੰਦੇ ਆ ਜੀ ਮੌਕੇ ਤੇ।
ਹੂੰ
ਤੇ ਜਿੱਦਣ ਜਨਾਬ ਮੈਂ ਵਿਹਲਾ ਹੁੰਦਾ, ਮੈਂ ਸੋਚਿਆ ਵੀ ਚਲੋ ਇੰਨਾ ਰੈਂਟ ਆ ਜ਼ਿਆਦਾ, ਦੁਕਾਨ ਦਾ ਵੱਡਾ ਬਜਟ ਹੋ ਗਿਆ, ਵੀ ਬਾਹਰ ਕਿਉਂ ਨਾ ਮੈਂ ਇੱਕ ਸਟਾਲ ਲਾ ਲਾਂ ਛੋਟੀ ਜਿਹੀ ਫਰੂਟ ਚਾਟ ਦੀ ਜੀ।
ਹੂੰ ਹੂੰ
ਮੈਂ ਫਰੂਟ ਚਾਟ ਦੀ ਆਪਣੀ ਸਟਾਲ ਲਾਈ ਜੀ ਪਹਿਲੇ ਦਿਨ।
ਹੂੰ
ਉਹ ਆ ਕੇ ਤੇ ਮੈਨੂੰ ਕਹਿੰਦਾ ਵੀ ਇਹ ਆਪਣੀ ਟਿੰਡ ਫੋੜੀ ਇਕੱਠੀ ਕਰ, ਕਹਿੰਦਾ ਵੀ ਮੈਂ ਤੈਨੂੰ ਲੱਗਣ ਨਹੀਂ ਦੇਣੀ।
ਹੂੰ
ਕਾਰਨ ਇਹ ਸੀ ਕਿ ਮੈਂ ਉਹਨਾਂ ਦੀ ਦੁਕਾਨ ਛੱਡਤੀ ਸੀ, ਤਾਂ ਕਰਕੇ ਉਹ ਮੇਰੇ ਨਾਲ ਜੈਲਸ ਰੱਖਣ ਲੱਗ ਗਏ ਸੀ ਜੀ।
ਹੂੰ
ਤੇ ਮੈਂ ਉਹਨਾਂ ਦੇ ਅੱਗੇ ਹੱਥ ਬੰਨੇ ਜੀ ਵੀ ਮੈਂ ਬੱਚੇ ਪਾਲ ਰਿਹਾ ਤੇ ਵੀ ਮੈਨੂੰ ਬੱਚੇ ਪਾਲ ਦਿਓ। ਤੇ ਉਹ ਮੈਨੂੰ ਕਹਿੰਦੇ ਵੀ ਮੈਂ ਤੇਰੀ ਸਟਾਲ ਉਰੇ ਲੱਗਣ ਨਹੀਂ ਦੇਣੀ।
ਹੂੰ
ਮੈਂ ਕਿਹਾ ਵੀ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਜੀ, ਠੀਕ ਹੈ ਮੈਂ ਚੱਕ ਲੂੰਗਾ ਜੀ ਤੇ ਬਾਕੀਆਂ ਦੀ ਵੀ ਚੁਕਾ ਦਿਓ ਤੁਸੀਂ ਨਾਲ, ਮੈਂ ਚੱਕ ਦੂੰਗਾ ਜੀ, ਬਿਨਾਂ ਕਹੇ ਚੱਕ ਦੂੰਗਾ, ਮੈਨੂੰ ਕਹਿਣ ਦੀ ਲੋੜ ਨਹੀਂ ਜੀ।
ਹੂੰ।
ਤੇ ਬਾਕੀ ਹੋਰ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ। ਮੈਂ ਉਹਨਾਂ ਅੱਗੇ ਬੜੀ ਬੇਨਤੀ ਕਰੀ ਜੀ, ਪਰ ਉਹਨਾਂ ਨੇ ਕੀ ਕਰਿਆ ਜੀ, ਚਲੋ ਉਹ ਉਹਨਾਂ ਨੇ ਮੇਰੇ ਤੇ ਦਰਖਾਸਤ ਦਿੱਤੀ ਜੀ ਤੇ ਅ, ਮੌਕੇ ਤੇ ਉਰੇ ਪੁਲਿਸ ਆਈ ਜੀ।
ਪੁਲਿਸ ਆਈ,
ਹਾਂਜੀ, ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਇਹ ਚੱਕ ਲਾ। ਮੈਂ ਮੈਂ ਸਰ ਉਹਨਾਂ ਤੋਂ ਇੱਕ ਤਰੀਕ ਦਾ ਟਾਈਮ ਲਿਆ ਜੀ ਵੀ ਮੈਂ ਇੱਕ ਤਰੀਕ ਨੂੰ ਚੱਕ ਲੂੰਗਾ ਜੀ।
ਠੀਕ ਹੈ। ਇੱਕ ਨਵੰਬਰ ਦਾ, ਅ, ਅਕਤੂਬਰ ਦਾ ਆ ਆ ਹੁਣ ਇੱਕ ਤਰੀਕ ਕੱਲ ਲੰਗੀ ਆ, ਠੀਕ ਹੈ,
ਹਾਂਜੀ ਹਾਂਜੀ, ਅਕਤੂਬਰ ਦਾ ਜੀ। ਇਸੇ ਹਾਂਜੀ ਹਾਂਜੀ, ਇਹਦਾ ਟਾਈਮ ਲਿਆ ਸੀਗਾ ਜੀ। ਤੇ ਫਿਰ ਮੈਨੂੰ ਕਹਿੰਦੇ ਵੀ ਨਹੀਂ, ਕਹਿੰਦੇ ਸਾਡੇ ਤੇ ਪ੍ਰੈਸ਼ਰ ਬਹੁਤ ਹੈ ਵੀ ਤੁਹਾਨੂੰ ਪਹਿਲਾਂ ਚੱਕਣੀ ਪੈਣੀ ਆ। ਸਰ ਮੈਂ ਉਸ ਕਾਰਨ ਅੱਠ ਦਿਨ ਪਹਿਲਾਂ ਹੀ ਚੱਕ ਲਈ ਜੀ, ਬਾਈ ਤਰੀਕ ਨੂੰ ਚੱਕ ਲਈ ਮੈਂ ਆਪਣਾ ਸਮਾਨ ਚੱਕ ਲਿਆ ਜੀ ਇਹਨਾਂ ਤੋਂ ਦੁ- ਅ, ਤੰਗ ਹੋ ਕੇ ਜੀ।
ਮਤਲਬ ਬਾਈ ਤਰੀਕ ਨੂੰ ਲੈ ਗਏ।
ਕਾਰਨ ਇਹ ਸੀਗਾ ਕਿ ਜਦੋਂ ਮੈਨੂੰ ਧਮਕੀਆਂ ਦਿੰਦੇ ਨੇ ਇੱਥੇ ਆ ਕੇ ਜੀ, ਤੇ ਇਹਨਾਂ ਨੇ ਰਾਤ ਨੂੰ ਪੱਟਣ ਦੀ ਵੀ ਕੋਸ਼ਿਸ਼ ਕਰੀ ਜੀ, ਤੇ ਮੈਂ ਕਿਹਾ ਵੀ ਰਾਤ ਨੂੰ ਮੇਰੇ ਨਾਲ ਵੀ ਕੋਈ ਹਾਦਸਾ ਹੋ ਸਕਦਾ। ਮੇਰੀ ਮਿਸਿਜ ਕਹਿੰਦੀ ਵੀ ਆਪਾਂ ਇੱਥੇ ਕਰਨੀ ਨਹੀਂ ਦੁਕਾਨ, ਫਿਰ ਹਾਰ ਕੇ ਮੈਂ ਆਪਣੀ ਦੁਕਾਨ ਇਹਨਾਂ ਤੋਂ ਤੰਗ ਹੋ ਕੇ ਲੈ ਕੇ ਚੱਲ ਗਿਆ ਜੀ।
ਮੈਂ ਥੋੜੀ ਜਿਹੀ ਇਹ ਗੱਲ ਦੱਸਣਾ ਚਾਹੁੰਦਾ ਵਿੱਚ ਇਹਦੇ ਵੀ ਇਹ ਦੁਕਾਨ ਬਾਈ ਗੁਰਧਿਆਨ ਨੇ ਬਾਈ ਤਰੀਕ ਨੂੰ ਜਿਹੜੀ ਦੁਕਾਨ ਇਹ ਚੱਕੀ ਹੈ, ਖਾਲੀ ਕਰਤੀ। ਦੁਕਾਨ ਨਹੀਂ ਖਾਲੀ ਕਰਵਾਈ ਉਹਨਾਂ ਨੇ। ਉਹਨਾਂ ਨੇ ਅੱਗੋਂ ਜਿਹੜਾ ਜਿਹੜਾ ਜ- ਆਪਣਾ ਸਟੂਲ ਰੱਖਿਆ ਸੀ, ਜਿਹੜਾ ਉਹ ਕੈਬਨ ਬਣਾਇਆ, ਛੋਟਾ ਜਿਹਾ ਬਣਾਇਆ ਸੀ, ਉਹਨੂੰ ਚਕਵਾਇਆ ਗਿਆ। ਪਰ ਇਹਦਾ ਇਹਦਾ ਦਿਲ ਇੰਨਾ ਮੰਨ ਲਓ ਵੀ ਖਰਾਬ ਹੋਇਆ, ਇਹਨੇ ਦੁਕਾਨ ਹੀ ਖਾਲੀ ਕਰਤੀ। ਇੱਥੇ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਜਦੋਂ ਇਹ ਮਾਮਲਾ ਖੜਾ ਹੁੰਦਾ ਤਾਂ ਇਹ ਕਹਿੰਦਾ ਵੀ ਮੈਂ ਇੱਕ ਤਰੀਕ ਨੂੰ ਦੁਕਾਨ ਖਾਲੀ ਕਰ ਦੂੰ, ਮੇਰਾ ਮਹੀਨਾ ਪੂਰਾ ਹੋ ਜੂ, ਮੈਂ ਦੁਕਾਨ ਖਾਲੀ ਕਰ ਦੂੰ। ਪਰ ਇਹਦਾ ਕਹਿਣਾ ਇਹ ਹੈ ਪੁਲਿਸ ਦਾ ਇੰਨਾ ਪ੍ਰੈਸ਼ਰ ਸੀ ਵੀ ਮੈਨੂੰ ਦੁਕਾਨ ਪਹਿਲਾਂ ਹੀ ਖਾਲੀ ਕਰਨੀ ਵੀ। ਪੁਲਿਸ ਕਹਿੰਦੀ ਵੀ ਨਾ ਨਾ ਜੀ, ਇੱਕ ਤਰੀਕ ਤੱਕ ਨਹੀਂ, ਵੀ ਤੂੰ ਦੁਕਾਨ ਪਹਿਲਾਂ ਹੀ ਖਾਲੀ ਕਰ, ਸਾਡੇ ਤੇ ਪ੍ਰੈਸ਼ਰ ਹੈ, ਪੁਲਿਸ ਵੀ ਕਹਿੰਦੀ।
ਨਹੀਂ, ਉਹ ਬਾਹਰਲੀ ਰੇਹੜੀ ਜੀ ਜਿਹੜੀ ਬਾਹਰਲੀ।
ਬਾਹਰਲੀ ਰੇੜੀ, ਬਾਹਰਲੀ ਰੇੜੀ, ਬਾਹਰਲੀ ਰੇੜੀ ਤੂੰ ਜਿਹੜੀ ਕੈਬਨ ਬਣਾਇਆ ਉਹ ਵੀ ਚੱਕ ਹਨਾ, ਵੀ ਉਹ ਖਾਲੀ ਕਰ।
ਹਾਂਜੀ ਹਾਂਜੀ ਹਾਂ ਹਾਂਜੀ।
ਇਹ ਜਿਹੜੀ ਗੱਲ ਹੈ, ਇਹ ਬਾਈ ਤਰੀਕ ਨੂੰ ਜਿਹੜਾ ਗੁਰਧਿਆਨ ਵੀਰਾ ਅਹ, ਦੁਕਾਨ ਖਾਲੀ ਕਰਦਾ ਹੈ। ਦੁਕਾਨ ਅਸਲ ਦੇ ਵਿੱਚ ਦੁਕਾਨ ਖਾਲੀ ਤਾਂ ਕੀਤੀ ਕਿਉਂਕਿ ਪ੍ਰੈਸ਼ਰ ਸੀ। ਵੈਸੇ ਇੱਕ ਤਰੀਕ ਦਾ ਕਿਹਾ ਸੀ, ਪਰ ਪੰਚਾਇਤ ਨੇ ਜਾਂ ਪੁਲਿਸ ਨੇ ਇੱਕ ਤਰੀਕ ਤੱਕ ਦਾ ਵੀ ਟਾਈਮ ਨਹੀਂ ਉਡੀਕਿਆ। ਇੱਕ ਤਰੀਕ ਨੂੰ ਹੀ ਖਾਲੀ, ਅਹ, ਵੀ ਇੱਕ ਤਰੀਕ ਨੂੰ ਖਾਲੀ ਨਹੀਂ ਕਰਨੀ, ਵੀ ਬਾਈ ਨੂੰ ਪਹਿਲਾਂ ਹੀ ਖਾਲੀ ਕਰ ਦਿਓ ਜੀ, ਠੀਕ ਹੈ, ਖਾਲੀ ਕਰਤੀ। ਪਰ ਜਦੋਂ ਅਸੀਂ ਬਾਈ ਨੂੰ ਇੱਥੇ ਆਏ ਤਾਂ ਪੰਚਾਇਤ ਮੈਂਬਰਾਂ ਨੇ ਕਹਿ ਲਓ ਜਾਂ ਪੰਚਾਇਤ ਨੇ ਕਹਿ ਲਓ, ਟਾਈਮ ਲੈ ਲਿਆ ਵੀ ਦੋ ਚਾਰ ਦਿਨ ਦਿਓ ਜੇ ਮਸਲਾ ਹੱਲ ਹੋ ਜੇ। ਉਸ ਤੋਂ ਬਾਅਦ ਫਿਰ ਦੁਬਾਰਾ ਗੱਲ ਹੋਈ ਤਾਂ ਜਿਹੜੇ ਸਰਪੰਚ ਨਾਹਰ ਸਿੰਘ ਵਧੀਆ ਬੰਦੇ ਨੇ, ਵਧੀਆ ਕੰਮ ਕਰਦੇ ਨੇ, ਪਰ ਉਹਨਾਂ ਨੇ ਵੀ ਟਾਈਮ ਲਿਆ ਸਾਡੇ ਤੋਂ। ਅੱਜ ਦਸ ਦਿਨ ਲੰਘ ਗਏ, ਕੋਈ ਮਸਲਾ ਹੱਲ ਨਹੀਂ ਹੋਇਆ। ਅਸੀਂ ਚਾਹੁੰਦੇ ਸੀ ਵੀ ਜੇ ਇਹ ਮਾਮਲਾ ਨਾ ਕੋਈ ਸਾਹਮਣੇ ਆਵੇ ਚਲੋ ਤੇ ਦੁਕਾਨ ਚੱਲ ਜੇ, ਪਰ ਇੱਕ ਪੱਤਰਕਾਰ ਦਾ ਕੰਮ ਹੈ ਜਿਹੜੀ ਖਬਰ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ। ਠੀਕ ਹੈ, ਸਮਾਜਿਕ ਰਿਸ਼ਤੇ ਨੇ ਜਿਹੜੇ ਉਹ ਬਣੇ ਰਹਿਣ, ਉਹ ਵੀ ਇੱਕ ਫਰਜ਼ ਹੈ, ਪਰ ਜੇ ਕਿਸੇ ਨਾਲ ਧੱਕਾ ਹੁੰਦਾ ਹੈ ਉਹ ਵੀ ਮਾੜੀ ਗੱਲ ਹੈ। ਧੱਕਾ ਮੈਂ ਇਸ ਗੱਲੋਂ ਨਹੀਂ ਕਹਿ ਰਿਹਾ, ਨਜਾਇਜ਼ ਕ- ਕ- ਨਜਾਇਜ਼ ਕਬਜ਼ਾ ਕਰਨਾ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਪਰ ਆਪਣੇ ਘੱਗੇ, ਸਮਾਣੇ, ਪਾਤੜਾਂ, ਬਾਦਸ਼ਾਹਪੁਰ, ਕਿਤੇ ਵੀ ਕਿਸੇ ਬਾਜ਼ਾਰ ਚੱਲ ਜਾਓ, ਸਾਰੇ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਅੱਗੇ ਜਿਹੜਾ ਥੋੜਾ ਬਹੁਤਾ ਸਮਾਨ ਉਹ ਰੱਖਿਆ ਹੁੰਦਾ ਹੈ। ਪਰ ਗੁਰਧਿਆਨ ਨੇ ਤਾਂ ਸਿਰਫ ਦੋ ਤਿੰਨ ਫੁੱਟ ਹੀ ਜਿਹੜਾ ਸਮਾਨ ਬਾਹਰ ਉਹਦਾ ਕੈਬਨ ਸੀਗਾ ਬਾਹਰ ਛੋਟਾ ਜਿਹਾ ਉਹ ਲਾਇਆ ਸੀ। ਅਸੀਂ ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਹੈ?
ਜਨਾਬ, ਉਸ ਤੋਂ ਬਾਅਦ ਬਸ ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਸਰ ਪਿੱਛੋਂ ਕਲੀਅਰ ਕਰਾ ਦਿਓ, ਅੱਗੇ ਰਾ- ਬਹੁਤ ਜ਼ਿਆਦਾ ਬਾਹਰ ਵਧੀਆਂ ਹੋਈਆਂ ਨੇ। ਮੇਰੇ ਨਾਲ ਹਾਂਜੀ, ਵੀ ਉਹ ਚੁਕਾ ਦਿਓ, ਮੈਂ ਚੱਕ
ਵੀ ਉਹ ਚੁਕਾ ਦਿਓ ਵੀ ਮੈਂ ਵੀ ਚੱਕ ਲੂੰਗਾ। ਅੱਛਾ, ਇੱਕ ਹੋਰ ਗੱਲ ਹੈ, ਉਹ ਕਹਿੰਦੇ ਵੀ ਮੁੰਡੇ ਲਿਆ ਕੇ ਸਾਨੂੰ ਧਮਕਾਇਆ ਜੀ, ਸਾਨੂੰ ਐਂ ਕਰਿਆ ਉਹ।
ਨਹੀਂ ਜੀ, ਇਹ ਅ, ਸਾਨੂੰ ਨਾ ਪੁਲਿਸ ਵੱਲੋਂ ਟਾਈਮ ਦਿੱਤਾ ਗਿਆ ਸੀਗਾ ਸ਼ਾਮ ਦਾ ਜੀ, ਵੀ ਤੁਸੀਂ ਆਓ, ਤੇ ਅਸੀਂ ਸ਼ਾਮ ਨੂੰ ਆਏ ਜੀ, ਤੇ ਉਹ ਕਹਿੰਦੇ ਵੀ ਤੁਸੀਂ ਸਵੇਰੇ ਦਸ ਵਜੇ ਕੱਲ੍ਹ ਨੂੰ ਆਇਓ ਜੀ।
ਹਾਂ ਹਾਂ ਹਾਂ
ਮੈਂ ਮੇਰੇ ਮੋਤਬਰ ਪਿੰਡ ਦੇ ਬੰਦੇ ਲੈ ਕੇ ਆਇਆ ਜੀ ਨਾਲ ਮੇਰੇ, ਉਹਨਾਂ ਨੂੰ ਕਹਿੰਦੇ ਵੀ ਮੁੰਡੇ ਲੈ ਕੇ ਆਏ ਨੇ ਜੀ।
ਹਾਂ, ਉਹਨਾਂ ਨੂੰ ਕਹਿੰਦੇ ਨੇ ਮੁੰਡੇ ਲੈ ਕੇ ਆਏ,
ਕਿਸੇ ਨੇ ਕੋਈ ਕਿਸੇ ਨੂੰ ਕੁਝ ਬੋਲਿਆ ਨਹੀਂ, ਤੇ ਅਸੀਂ ਸਿਰਫ ਇਹ ਸੀ।
ਕੋਈ ਗਾਲ ਝਗੜਾ
ਨਾ ਨਾ ਜੀ, ਬਿਲਕੁਲ ਨਹੀਂ, ਉਹ ਮੌਕੇ ਤੇ ਆਏ ਨਹੀਂ ਹੈਗੇ ਜੀ ਉੱਥੇ ਥਾਣੇ ਜੀ। ਸਾਨੂੰ ਬੇਨਤੀ ਇਹ ਕਰਨੀ ਸੀਗੀ ਵੀ ਸਾਰਿਆਂ ਦੀ ਚੁਕਾ ਦਿਓ, ਮੈਂ ਚੱਕ ਲੂੰਗਾ ਜੀ, ਹੋਰ ਕੋਈ ਗੱਲ ਨਹੀਂ ਜੀ।
ਵੀ ਇਹਦਾ ਮੈਂ ਤਾਂ ਇਹ ਗੱਲ ਪੁੱਛੀ ਆ ਵੀ ਕਿਉਂਕਿ ਉਹ ਦੂਜੇ ਇਲਜ਼ਾਮ ਇਹ ਲਾਉਂਦੇ ਨੇ ਪੰਚਾਇਤ ਮੈਂਬਰ ਨਰਿੰਦਰ ਸਿੰਘ ਆ ਵੀ ਇਹ ਮੁੰਡੇ ਲੈ ਕੇ ਸਾਨੂੰ ਧਮਕਾਇਆ ਜੀ। ਇਹਨਾਂ ਦਾ ਕਹਿਣਾ। ਹਾਂਜੀ ਹਾਂਜੀ।
ਸਰ ਮੇਰੀ ਬੇਨਤੀ ਇਹ ਆ, ਅਹ ਇਹ ਮੈਨੂੰ ਕਹਿੰਦੇ ਵੀ ਇਹ ਗੁੰਡਾਗਰਦੀ ਕਰਦਾ ਜੋ ਹੋਰ ਕਰਦਾ, ਮੇਰਾ ਰਿਕਾਰਡ ਪਤਾ ਕਰਿਆ ਜਾਵੇ ਜੀ। ਕਿਸੇ ਵੀ ਥਾਣੇ, ਮੇਰੇ ਪਿੰਡ 'ਚ, ਮੇਰੇ ਪਿੰਡ ਦੇ ਸਰਪੰਚ ਤੋਂ ਜੀ, ਕਿਸੇ ਚੀਜ਼ ਤੋਂ ਵੀ ਪਤਾ ਕਰਿਆ ਜਾ ਸਕਦਾ।
ਕੰਮ ਕੀ ਕਰਦੇ ਹੋ?
ਮੇਰਾ ਵੈਸੇ ਤਾਂ ਚਨਾਈ ਦਾ ਕੰਮ ਹੈ ਜੀ, ਨਾਲ ਮੈਂ ਸਟੱਡੀ ਕਰਦਾ ਜੀ।
ਮਿਸਤਰੀ ਦਾ। ਅੱਛਾ, ਕੀ ਕੀ ਪੜ੍ਹੇ ਹੋਏ ਹੋ?
ਮੈਂ ਬੀਪੀਐਡ ਕਰੀ ਹੋਈ ਹੈ ਜੀ, ਹੁਣ ਇਸ ਟਾਈਮ ਮੇਰੀ ਅਪੀਅਰਿੰਗ ਚੱਲ ਰਹੀ ਹੈ ਐਮਐਸਸੀ ਯੋਗਾ ਜੀ।
ਐਮਐਸਸੀ ਯੋਗਾ।
ਹਾਂਜੀ।
ਮੁੰਡਾ ਪੜ੍ਹਿਆ ਲਿਖਿਆ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨੌਕਰੀਆਂ ਨਹੀਂ ਦਿੰਦੀ ਹੈਗੀ, ਠੀਕ ਹੈ, ਨੌਕਰੀਆਂ ਨਹੀਂ ਹੈਗੀਆਂ, ਪ੍ਰਾਈਵੇਟ ਕੰਮ, ਪ੍ਰਾਈਵੇਟ ਜੌਬ ਬਹੁਤ ਘੱਟ ਮਿਲਦੀ ਹੈ। ਜੇ ਕੋਈ ਪੰਜਾਬੀ ਨੌਜਵਾਨ ਮੁੰਡਾ ਆਪਣਾ ਕੰਮ ਕਰਦਾ ਹੈ ਤਾਂ ਫਿਰ ਉਹਦੇ ਨਾਲ ਕੀ ਹੋ ਰਿਹਾ ਉਹ ਦੇਖੋ। ਹਾਂ, ਇਹਦੇ ਗੱਲ ਦੇ ਵਿੱਚ ਮੈਂ ਕੋਈ ਇਹਦਾ ਸਾਥ ਨਹੀਂ ਦੇ ਰਿਹਾ ਵੀ ਵਾਕਈ ਨਜਾਇਜ਼ ਕਬਜ਼ਾ ਕਰਨਾ ਚਾਹੀਦਾ। ਨਹੀਂ, ਉਹ ਨਜਾਇਜ਼ ਕਬਜ਼ਾ ਨਹੀਂ, ਇੱਕ ਟੇਬਲ ਸਟੂਲ ਲਾ ਲਓ ਵੀ ਇੱਥੇ ਰੱਖਿਆ, ਉਹਦੇ ਚਾਰੇ ਪਾਵਿਆਂ ਥੱਲੇ ਥੋੜਾ ਸੀਮੈਂਟ ਪਾ ਕੇ ਵੀ ਉਹ ਹਿੱਲੇ ਨਾ, ਤਾਂ ਕਰਕੇ ਕੋਈ ਇਹ ਇਹ ਉਸ ਤੋਂ ਅੱਗੇ ਦਿਖਾਉਂਦੇ ਆ ਵੀ ਨਜਾਇਜ਼ ਕਬਜ਼ੇ ਕੀ ਨੇ। ਤੁਸੀਂ ਆਜੋ, ਆਪਾਂ ਮੰਨ ਲਓ ਦਿਖਾਉਂਦੇ ਆ। ਨਹੀਂ, ਅਸੀਂ ਨਜਾਇਜ਼ ਕਬਜ਼ੇ ਉਹ ਵੀ ਨਹੀਂ ਹੈਗੇ, ਨਜਾਇਜ਼ ਕਬਜ਼ੇ ਉਹ ਵੀ ਨਹੀਂ ਹੈਗੇ, ਪਰ ਉਹ ਵੀ ਚਲੋ ਬਾਜ਼ਾਰ ਦੇ ਵਿੱਚ ਜੋ ਸਮਾਨ ਚੱਲਦਾ ਹੁੰਦਾ, ਤੁਸੀਂ ਉਹ ਰੇੜੀ ਖੜੀ ਦੇਖਦੇ ਹੋਵੋਗੇ। ਵਿਸ਼ਾਲ ਦਿਖਾਈ ਉੱਧਰ ਰੇੜੀ, ਇਹ ਕੰਧ ਤੋਂ ਘੱਟੋ ਘੱਟ ਵੀ ਦਸ ਫੁੱਟ ਤੱਕ ਰੇੜੀ ਨੇ ਕਵਰ ਕੀਤਾ ਹੋਇਆ ਕੰਧ ਵਾਲੇ ਪਾਸੋਂ। ਅੱਗੇ ਆ ਜਾਓ ਬਾਊ ਜੀ, ਮਾੜੀ ਜੀ ਗੱਲ ਸੁਣਿਓ। ਇਹ ਜਿਹੜਾ ਸਮਾਨ ਰੱਖਿਆ ਹੋਇਆ ਹੈ, ਇਹ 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 ਜਗ੍ਹਾ ਆਪਣੀ ਹੈ ਜਾਂ ਪੰਚਾਇਤੀ ਹੈ?
ਨਹੀਂ ਸਰ, ਪੰਚਾਇਤੀ ਨਹੀਂ ਹੈਗੀ ਜੀ, ਮਤਲਬ ਖੰਬੇ ਦੇ ਅੰਡਰ ਹੀ ਔਰ ਇਹਦੇ ਨੀਚੇ ਸੀਵਰੇਜ ਦੀ ਹੌਦੀ ਹੈ ਜੀ।
ਨਹੀਂ, ਫਿਰ ਤੁਹਾਡੀ ਰਜਿਸਟਰੀ ਵਾਲੀ ਜਗ੍ਹਾ ਉੱਥੇ ਤੱਕ?
ਨਹੀਂ ਸਰ, ਆਪਣੀ ਰਜਿਸਟਰੀ ਵਾਲੀ ਨਹੀਂ ਹੈਗੀ, ਪੂਰੇ ਤੱਕ, ਚੌਂਤਰੇ ਤੱਕ।
ਰਜਿਸਟਰੀ ਵਾਲੀ ਕਿੱਥੇ ਤੱਕ ਹੈ? ਰਜਿਸਟਰੀ ਵਾਲੀ ਜਗ੍ਹਾ ਇੱਥੇ ਤੱਕ ਹੈ ਨਾ, ਇੱਥੇ ਤੱਕ ਹੈ। ਇਹ ਤਾਂ ਰਜਿਸਟਰੀ ਵਾਲੇ ਤੋਂ ਬਾਹਰ ਹੈ ਨਾ।
ਹਾਂਜੀ
ਆ ਤਾਂ ਮਤਲਬ ਸਮਾਨ ਜਿਹੜਾ ਤੁਸੀਂ ਸਾਰਾ ਰੱਖਿਆ ਹੋਇਆ ਉਹ ਰਜਿਸਟਰੀ ਤੋਂ ਬਾਹਰ ਹੈ ਨਾ। ਵੀ ਵੈਸੇ ਤਾਂ ਸਾਰੇ ਬਾਜ਼ਾਰ 'ਚ ਰੱਖਿਆ ਹੋਇਆ, ਮੈਂ ਉਹ ਨਹੀਂ ਕਹਿੰਦਾ ਹੈਗਾ ਵੀ ਹੈਗਾ ਤਾਂ ਇਹ ਇਲੀਗਲ ਹੈ ਨਾ, ਇਲੀਗਲ ਹੈ।
ਹਾਂਜੀ ਸਰ। ਹਾਂਜੀ। ਆਪਾਂ ਸਾਰੇ।
ਇਹ ਤਾਂ
ਕਹਿੰਦੇ ਹੋ ਚੱਕਣ ਨੂੰ ਤਾਂ ਆਪਾਂ ਬਿਲਕੁਲ ਚੱਕਣ ਨੂੰ ਤਿਆਰ ਹਾਂ ਸਰ, ਕੋਈ ਪ੍ਰੋਬਲਮ।
ਨਹੀਂ ਨਹੀਂ, ਚਲੋ ਉਹ ਤਾਂ ਵੈਸੇ ਸਾਨੂੰ ਚੱਕਣ ਦਾ ਕੋਈ ਚੱਕਰ ਨਹੀਂ, ਤਾਂ ਪੰਚਾਇਤ ਦਾ ਕੰਮ ਹੈ।
ਪਰ ਇਹ ਤਾਂ ਜਸਟ ਤਾਂ ਰੱਖਿਆ ਹੋਇਆ ਸਰ ਜੀ, ਅਗਰ ਇਹਦੇ ਆਪਾਂ ਉਰੇ ਨਹੀਂ ਰੱਖਦੇ ਜੀ ਤਾਂ ਇਹਦੇ ਨੀਚੇ ਕਮ ਸੇ ਕਮ ਸੱਤ ਅੱਠ ਫੁੱਟ ਡੂੰਘੀ ਹੌਦੀ ਹੈ।
ਹੂੰ ਨਹੀਂ ਨਹੀਂ, ਚਲੋ ਉਹ ਤਾਂ ਪੰਚਾਇਤ ਦਾ ਕੰਮ ਹੈ। ਤੁਸੀਂ ਇਸ ਤੋਂ ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਆ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਫਲਾਂ ਦੀ ਹੈ ਜਿਹੜੀ ਦੁਕਾਨ, ਇਹ ਵੀ ਕਿੰਨੇ ਤੱਕ ਬਾਹਰ ਜਿਹੜਾ ਸਮਾਨ ਤੁਸੀਂ ਪਿਆ ਉਹ ਦੇਖ ਸਕਦੇ ਹੋ। ਇਹ ਤੋਂ ਅੱਗੇ ਆ ਭਾਈ ਸਾਹਿਬ ਪੀਜੀ ਵਾਲੇ ਨੇ ਚਾਟ ਕਾਰਨਰ। ਇਹ ਬੰਦਾ ਕਿੱਥੇ ਬਈ? ਇਹ ਕਿਸੇ ਪ੍ਰਵਾਸੀ ਵੀਰ ਨੇ ਦਾ ਕੰਮ ਹੈ, ਠੀਕ ਹੈ, ਉਹ ਵਧੀਆ ਗੱਲ ਹੈ, ਕੰਮ ਉਹ ਕਰਨਾ ਚਾਹੀਦਾ, ਪਰ ਇਹਨੇ ਕਿੰਨੀ ਰੇਹੜੀ ਘੱਟੋ ਘੱਟ ਵੀ ਸੱਤ ਅੱਠ ਫੁੱਟ ਜਿਹੜੀ ਜਗ੍ਹਾ ਅੱਗੇ, ਇਹ ਮੇਨ ਬਾਜ਼ਾਰ ਚ ਆ ਗਿਆ, ਮੇਨ ਬੱਸ ਸਟੈਂਡ ਆ ਗਿਆ। ਆ ਅੱਗੇ ਫਰੂਟ ਦੇਖ ਲਓ ਤੁਸੀਂ ਸਾਰਾ, ਆ ਫਰੂਟ ਦੀਆਂ ਰੇਹੜੀਆਂ ਬਾਹਰ ਸਾਰੀਆਂ ਲੱਗੀਆਂ ਹੋਈਆਂ ਨੇ। ਇਹ ਜੇ ਇਹ ਠੀਕ ਹੈ, ਇਹਨਾਂ ਨੇ ਕੀਤਾ ਹੋਇਆ ਕੰਮ ਆ, ਉਹ ਆ ਕੇ ਉਹਨਾਂ ਗੱਲ ਕਰ ਲੈਂਦੇ ਆ।
ਹੂੰ
ਪਰ ਜੇ ਇੱਕ ਪੰਜਾਬੀ ਮੁੰਡੇ ਨੇ ਅੱਗੇ ਫਰੂਟ ਚਾਟ ਦੀ ਰੇਹੜੀ ਲਾ ਲਈ ਤਾਂ ਉਹ ਪੱਕੀ ਨਹੀਂ, ਕੋਈ ਕਬਜ਼ਾ ਨਹੀਂ ਕੀਤਾ, ਮੰਨ ਲਓ ਫਰਸ਼ ਨਹੀਂ ਲਾਇਆ ਹੈਗਾ, ਹਾਂ ਫਰਸ਼ ਨਹੀਂ ਲਾਇਆ ਹੈਗਾ,
ਹਾਂ, ਮੈਂ ਮੈਂ ਇਹਦੇ ਉੱਤੇ ਬਹੁਤ ਸੋਹਣਾ ਜਵਾਬ ਦਵਾਂਗਾ। ਆਪਣੇ ਲੋਕ ਐਸੇ ਗੱਲ ਤੋਂ ਹੀ ਪਿੱਛੇ ਆ ਆਪਾਂ।
ਹਾਂ
ਜੇਕਰ ਆਪਣਾ ਕੋਈ ਪੰਜਾਬੀ ਭਰਾ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸਲ ਤਾਂ ਬੱਚੇ ਕਰਕੇ ਖੁਸ਼ ਨਹੀਂ, ਕੋਈ ਬਾਹਰ ਨੂੰ ਭੱਜਦਾ, ਕੋਈ ਕੁਛ ਕੋਈ ਕੁਛ, ਆਪਾਂ ਵੇਖ ਹੀ ਰਹੇ ਹਾਂ।
ਹੂੰ
ਲੇਕਿਨ ਕੀ ਹੈਗਾ, ਜੇਕਰ ਕੋਈ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ।
ਲੱਤਾਂ ਖਿੱਚੀ ਜਾਂਦੀਆਂ, ਬਸ ਉਹੀ ਤਾਂ ਗੱਲ ਹੈ ਵੀ ਇਹੀ ਇਹੀ
ਹਾਂ, ਇਹ ਕੀ ਹੈਗਾ, ਜਿਹੜੇ ਹਿਸਾਬ ਨਾਲ ਮੁੰਡੇ ਨੇ ਦੇਖੋ ਕੰਮ ਕਰਨ ਦੀ ਕੋਸ਼ਿਸ਼ ਕਰੀ, ਉਹਨੇ ਵੇਖਿਆ ਵੀ ਯਾਰ ਮੇਰਾ ਕਿਰਾਇਆ ਨਹੀਂ ਪੂਰਾ ਹੋ ਰਿਹਾ, ਮੇਰਾ ਨਵਾਂ ਨਵਾਂ ਕੰਮ ਹੈ, ਕਿਉਂ ਨਾ ਮੈਂ ਫਰੂਟ ਚਾਟ ਦਾ ਤੇ ਜੂਸ ਦਾ ਕੰਮ ਕਰਨਾ ਵਿੱਚ।
ਹੂੰ
ਕਿਉਂ ਸਪੋਰਟਸ ਕੋਟੇ ਨਾਲ ਜੁੜਿਆ ਹੋਇਆ ਨੌਜਵਾਨ ਹੈ ਤੇ ਸਪੋਰਟਸ ਸਪੋਰਟਸ ਕੋਟੇ ਵਾਲੀ ਖੁਰਾਕ ਹੀ ਸੋਚੇਗਾ।
ਹੂੰ
ਤੇ ਬੜਾ ਵਧੀਆ ਪੁਆਇੰਟ ਸੋਚਿਆ। ਲੇਕਿਨ ਕੀ ਹੈਗਾ, ਮੈਨੂੰ ਨਹੀਂ ਸਮਝ ਆਈ ਵੀ ਇਹ ਕਿਉਂ ਇਹਦੇ ਮਗਰ ਪਏ ਨੇ।
ਕੋਈ ਗਲਤ ਕੰਮ ਵੀ ਨਹੀਂ ਕੀਤਾ, ਕੋਈ ਗਲਤ ਕੰਮ ਵੀ ਨਹੀਂ ਕੀਤਾ ਹੈਗਾ।
ਹਾਂ, ਕੋਈ ਇਹਨੇ ਨਜਾਇਜ਼ ਕੰਮ ਨਹੀਂ ਕਰਿਆ, ਕੋਈ ਗਲਤ ਨਹੀਂ ਕਰਿਆ, ਕਿਸੇ ਨੂੰ ਮਾੜਾ ਨਹੀਂ, ਕਿਸੇ ਨੂੰ ਚੰਗਾ ਨਹੀਂ, ਕੁਛ ਨਹੀਂ, ਆਪਦੇ ਕੰਮ ਤੱਕ ਮਤਲਬ ਇਹਦਾ।
ਹੂੰ
ਲੇਕਿਨ ਕੀ ਹੈਗਾ, ਜਿਹੜਾ ਇਹਦੇ ਨਾਲ ਹੋਇਆ, ਮੈਂ ਨਹੀਂ ਚਾਹੁੰਦਾ ਵੀ ਕੋਈ ਪੰਜਾਬੀ ਜੇਕਰ ਕੀ ਹੈਗਾ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਇਦਾਂ ਕਰ ਲੇਗਾ ਨਾ।
ਉਹ ਠੀਕ ਨਹੀਂ, ਨਹੀਂ ਕਰਨਾ ਚਾਹੀਦਾ।
ਹਾਂ, ਗਲਤ ਹੈ।
ਆ ਇੱਧਰ ਬਾਈ ਇਹਨਾਂ ਨਾਲ ਗੱਲ ਕਰ ਲੈਂਦੇ ਆ। ਸੇਠ ਸਾਹਿਬ, ਕੀ ਨਾਮ ਵੀਰੇ?
ਮੇਰਾ ਸ਼- ਰਾਹੁਲ ਜੀ।
ਰਾਹੁਲ।
ਹਾਂਜੀ।
ਰੇਹੜੀ ਕਿੰਨੇ ਚਿਰ ਤੋਂ ਲਾਉਂਦੇ ਹੋ ਇੱਥੇ?
ਰੇਹੜੀ ਮੈਨੂੰ ਲਗਭਗ ਹੋ ਗਈ ਦਸ ਸਾਲ ਤੋਂ ਉੱਪਰ।
ਦਸ ਸਾਲ ਤੋਂ ਇੱਥੇ ਲਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਇੱਥੇ ਲਾ ਰਹੇ ਹੋ ਦਸ ਸਾਲ ਤੋਂ।
ਪਹਿਲਾਂ ਮਤਲਬ ਕਿ ਹੋਰ ਕਿਤੇ ਸੀ, ਹੁਣ ਇਹ ਦੁਕਾਨ ਦੁਕਾਨ ਨਹੀਂ ਲਈ, ਪਹਿਲਾਂ ਦੁਕਾਨ ਕਰਦੇ ਸੀ ਕਾਸੇ ਦੀ, ਪਰ ਦੁਕਾਨ ਨੂੰ ਹੁਣ ਗੋਲ ਗੱਪਿਆਂ ਦੀ ਲਾਈ ਜਾਂਦਾ ਜੀ।
ਹੁਣ ਇੱਥੇ ਦੁਕਾਨ ਲੈ ਲਈ, ਗੋਲ ਗੱਪਿਆਂ ਦੀ ਲਾਈ ਆ, ਠੀਕ ਹੈ। ਇਹ ਬਾਈ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਕੰਮ ਹੈ ਜਿਹੜਾ ਬਾਈ ਇੱਥੇ ਬਾਜ਼ਾਰ 'ਚ ਕਰ ਰਿਹਾ। ਬਾਕੀ ਬਾਜ਼ਾਰ ਦੇ ਵਿੱਚ ਤੁਹਾਨੂੰ ਹੋਰ ਬਹੁਤ ਸਾਰੀਆਂ ਦੁਕਾਨਾਂ ਦਿਖਾ ਦਿੰਦੇ ਆ ਜਿਨ੍ਹਾਂ ਤੇ ਅੱਗੇ ਸਮਾਨ ਨਹੀਂ, ਸਮਾਨ ਦਾ ਸਾਨੂੰ ਕੋਈ ਇਤਰਾਜ਼ ਨਹੀਂ, ਇਹ ਸਮਾਨ ਵੀ ਬਾਹਰ ਰੱਖਿਆ ਹੋਇਆ ਦੁਕਾਨ ਤੇ, ਸਾਨੂੰ ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਪੰਚਾਇਤ ਨੇ ਦੇਖਣਾ, ਜੇ ਜੇ ਚੁਕਾਉਣਾ ਚਾਹੁੰਦੀ ਹੈ ਪੰਚਾਇਤ ਸਾਰਾ ਚੁਕਾਵੇ, ਕੋਈ ਚੱਕਰ ਨਹੀਂ, ਵਧੀਆ ਗੱਲ ਆ, ਵਧੀਆ ਚੰਗੀ ਮੁਹਿੰਮ ਹੈ ਸਰ ਪੰਚਾਇਤ ਦੀ। ਪਰ ਇੱਕ ਬੰਦੇ ਨਾਲ ਜੇ ਧੱਕਾ ਤਾਂ ਉਹ ਗਲਤ ਹੈ, ਜੇ ਕਿਸੇ ਤਰੀਕੇ ਦੀ ਰੰਜਿਸ਼ ਹੈ ਜਾਂ ਖਹਿਬਾਜ਼ੀ ਹੈ ਉਹ ਗਲਤ ਹੈ। ਤੇ ਵਿਸ਼ਾਲ ਵੀਰੇ, ਆ ਆ ਦਿਖਾ ਦਿਓ ਨਾ, ਆ ਦੇਖ, ਇਹ ਸਾਰਾ ਸਮਾਨ ਹੈ ਜਿਹੜਾ ਤੁਸੀਂ ਦੇਖ ਦੇਖ ਰਹੇ ਹੋ, ਇਹ ਸਾਰਾ ਰਜਿਸਟਰੀ ਤੋਂ ਬਾਹਰ ਹੈ। ਤੇ ਦੂਜੇ ਪਾਸੇ ਮੈਨੂੰ ਲੱਗਦਾ ਉਹ ਵੀ ਉਹ ਵੀ ਬਾਹਰ ਹੀ ਹੋਊਗਾ। ਹੂੰ ਆ ਆਪਾਂ ਗੱਲ ਕਰ ਲੈਂਦੇ ਹਾਂ। ਦੁਕਾਨ ਆਪਣੀ ਹੈ ਜੀ? ਹੈ ਆਪਣੀ ਦੁਕਾਨ ਹੈ ਵੀਰੇ?
ਹਾਂਜੀ, ਲੱਗੇ ਹੋਏ, ਬੋਲੋ।
ਅੱਛਾ, ਇਹ ਜਿਹੜੀ ਜਗ੍ਹਾ ਆਪਣੀ ਤੁਹਾਡੀ ਹੈ?
ਨਹੀਂ ਸਰ।
ਹੈ ਆਪਣੀ ਨਹੀਂ?
ਨਹੀਂ।
ਰਜਿਸਟਰੀ ਵਾਲੀ ਪਿੱਛੇ ਰਹਿ ਗਈ ਇਹ ਮਗਰ ਆਹੋ, ਰਜਿਸਟਰੀ ਵਾਲੀ ਜਗ੍ਹਾ ਤਾਂ ਪਿੱਛੇ ਰਹਿ ਗਈ ਨਾ, ਇੱਥੇ ਤੱਕ ਹੈ।
ਜੀ, ਕਿਰਾਏਦਾਰ ਆਪਾਂ ਤੇ। ਠੀਕ ਠੀਕ। ਤਿਉਹਾਰ ਕਰਕੇ ਲਾਇਆ ਜੀ ਇਹਦਾ।
ਉਹ ਮੈਂ ਰੋਜ਼ ਹੀ ਲੱਗੇ ਦੇਖਦਾ ਸੀ ਪਹਿਲਾਂ ਵੀ ਦੇਖ। ਚਲੋ
ਨਾ, ਅੱਜ ਲਾਈ ਭਾਜੀ, ਰੋਜ਼ ਤਾਂ ਲੱਗੇ ਹੀ ਨਹੀਂ ਹੈ। ਤਿਉਹਾਰ ਵਾਲੇ ਦਿਨ ਹੀ ਜਲੇਬੀ ਲੱਗੀ ਹੈ, ਕਿੱਦਾਂ ਲੱਗਦੀ?
ਉਹ ਵੀਰੇ ਠੱਡਾ ਤਾਂ ਪੱਕਾ ਹੀ ਹੈ।
ਉਹ ਠੱਡਾ ਤੇ ਸਰ ਗਾਹਕ ਲਈ ਵੀ ਏ।
ਚਲੋ ਉਹਦਾ ਕੋਈ ਗੱਲ ਨਹੀਂ। ਮੂਹਰੇ ਬਾਜ਼ਾਰ ਦੇ ਵਿੱਚ ਬਾਊ ਜੀ ਆ ਆ ਆਪਣੀ ਰਜਿਸਟਰੀ ਵਾਲੀ ਜਗ੍ਹਾ, ਆ ਰਜਿਸਟਰੀ ਵਾਲੀ ਜਗ੍ਹਾ ਆਪਣੀ, ਇਹ ਰਜਿਸਟਰੀ ਵਾਲੀ ਹੈ।
ਹਾਂਜੀ, ਹਾਂ ਵੀਰੇ। ਕਿਹੜੀ?
ਇੱਥੇ ਤੱਕ ਰਜਿਸਟਰੀ ਕਿ ਇੱਥੇ ਤੱਕ ਹੈ?
ਉੱਥੇ ਤੱਕ।
ਉੱਥੇ ਤੱਕ ਹੈ।
ਹਾਂ,
ਇਹ ਨਜਾਇਜ਼ ਕਬਜ਼ਾ ਹੈ।
ਨਜਾਇਜ਼ ਕਬਜ਼ਾ ਕਿਉਂ? ਸਾਰਿਆਂ ਦਾ ਹੀ ਆ, ਸਾਡਾ ਕਿਹੜਾ ਇਕੱਲੇ ਦਾ?
ਮੈਂ ਨਹੀਂ ਕਹਿੰਦਾ ਵੀਰੇ, ਸਭ ਦੇ ਹੀ ਹੈ।
ਹਾਂ,
ਬਿਲਕੁਲ ਵੀਰੇ, ਹੈਗਾ ਤਾਂ ਨਜਾਇਜ਼ ਹੈ।
ਨਜਾਇਜ਼ ਵੀ ਉਹ ਸਾਰਿਆਂ ਨੇ ਰੱਖਿਆ, ਆਪਾਂ ਵੀ ਰੱਖਿਆ ਸਮਾਨ।
ਮੈਂ ਤਾਂ ਵੀਰ ਕਹਿੰਦਾ ਬਿਲਕੁਲ ਹੈਗਾ ਤਾਂ ਨਜਾਇਜ਼ ਹੀ ਹੈ।
ਨਜਾਇਜ਼ ਤਾਂ ਕੀ ਹੈ ਵੀਰੇ।
ਹਾਂਜੀ ਬਾਊ ਜੀ, ਹਾਂਜੀ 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 ਬਾਊ ਜੀ,
ਨਜਾਇਜ਼ ਪਤਾ ਕੀ ਹੈ ਜੀ, ਕਈ ਲੋਕਾਂ ਨੇ ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਕਿਰਾਏ ਤੇ ਦੇਖ ਰੇਹੜੀਆਂ ਲਵਾ ਰੱਖੀਆਂ ਨੇ ਅੱਗੇ ਸ਼ਹਿਰਾਂ 'ਚ ਪਾਤੜਾਂ ਸਮਾਣੇ, ਇੱਥੇ ਵੀ ਹੋਣਗੀਆਂ ਹੁਣ ਹੈਗੇ।
ਇੱਥੇ ਵੀ ਲੱਗੀਆਂ ਨੇ, ਹੋਣਗੀਆਂ ਨਹੀਂ, ਹੈਗੀਆਂ ਨਾ, ਹੈਗੀਆਂ ਨਾ।
ਹਾਂ ਹੈ ਸਾਰੇ ਕਿਤੇ ਹੈਗੇ। ਅਸੀਂ ਤਾਂ ਲੋਨ ਲੈ ਲੈ ਕੇ ਆਪਣੇ ਕੰਮ ਚਲਾਉਂਦੇ ਵੀਰੇ।
ਇਹ ਵੀ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਕਈ ਬੰਦਿਆਂ ਨੇ ਆਪਣੀ ਦੁਕਾਨ ਦੇ ਅੱਗੇ ਰੇਹੜੀਆਂ ਲਵਾ ਕੇ ਉਹ ਤੋਂ ਕਿਰਾਇਆ ਲਿਆ ਜਾ ਰਿਹਾ ਹੈ। ਠੀਕ ਹੈ, ਉਹ
ਸਾਨੂੰ ਤਾਂ ਮਜਬੂਰੀ ਸਾਨੂੰ ਅੱਗੇ ਆਉਣਾ ਪੈਂਦਾ, ਕਰੀਏ ਕੀ ਅਸੀਂ ਵੀ ਦੱਸੋ।
ਹਾਂ ਉਹਨਾਂ ਨੇ ਜੇ ਜੇ ਕੋਈ ਹੋਰ ਦੁਕਾਨ ਹੈ ਕਿਸੇ ਦੀ, ਤੁਸੀਂ ਤੇ ਚਲੋ ਇਹ ਕੰਮ ਦੀ ਹੈ, ਉਹਨਾਂ ਦੀ ਕੋਈ ਹੋਰ ਕੱਪੜੇ ਦੀ ਹੋ ਸਕਦੀ ਹੈ, ਕਿਸੇ ਹੋਰ ਚੀਜ਼ ਦੀ ਹੋ ਸਕਦੀ, ਉਹਨਾਂ ਨੇ ਅੱਗੇ ਰੇਹੜੀ ਤੋਂ ਦੂਜੀ ਲਵਾਤੀ, ਖਾਣ ਪੀਣ ਵਾਲੀ ਲਵਾਤੀ। ਹਾਂ, ਇਹ ਵੀ ਇੱਥੇ ਕੰਮ ਹੋ ਰਿਹਾ, ਇੱਕ ਅੱਗੇ ਵੀ ਹੋ ਰਿਹਾ, ਇੱਕ ਅੱਗੇ ਵੀ ਮੈਨੂੰ ਪਤਾ ਲੱਗਿਆ ਇਹ ਸਮਾਨ ਇਹ ਪਾਤੜਾਂ ਵੀ ਹੋ ਰਿਹਾ।
ਸਾਰੇ ਕਿਤੇ ਹੋ ਰਹੇ ਜੀ ਸਮਾਣੇ ਪਾਤੜਾਂ।
ਠੀਕ ਹੈ, ਵੀ ਆਪਣੀ ਦੁਕਾਨ ਦੇ ਅੱਗੇ ਰੇਹੜੀ ਲਾ ਕੇ ਤੇ ਦੋ ਹਜ਼ਾਰ ਰੁਪਇਆ, ਤਿੰਨ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਕਿਰਾਇਆ ਜਿਹੜੇ ਉਹ ਲਈ ਜਾਂਦੇ ਨੇ। ਸਾਡੇ ਨਾਲ ਬਾਜ਼ਾਰ ਚੋਂ ਦੁਕਾਨਦਾਰ ਨੇ ਲਾਡੀ ਬਾਈ। ਲਾਡੀ ਵੀਰੇ, ਵੀਰੇ ਕੀ ਹਾਲ ਹੈ ਵੀਰੇ?
ਹਾਂਜੀ, ਠੀਕ ਹੈ ਜੀ।
ਠੀਕ ਹੋ? ਅੱਛਾ, ਸਮਾਨ ਤੁਸੀਂ ਵੀ ਰੱਖਿਆ ਹੋਇਆ ਬਾਹਰ ਬਾਜ਼ਾਰ ਸਾਰੇ ਨੇ, ਆਹ ਫਲਾਂ ਦੀ ਵੀ ਲੱਗੀ ਹੋਈ ਹੈ ਨਾ, ਸਾਰੇ ਬਾਜ਼ਾਰ ਨੇ ਰੱਖਿਆ।
ਰੱਖਿਆ ਹੋਇਆ ਜੀ। ਸਾਰੇ ਸਾਰਾ ਬਾਜ਼ਾਰ ਰੱਖਿਆ ਹੋਇਆ ਜੀ। ਹਾਂਜੀ।
ਜੇ ਉਸ ਮੁੰਡੇ ਨੇ, ਨੌਜਵਾਨ ਨੇ, ਪੰਜਾਬੀ ਨੇ ਜੇ ਕੰਮ ਕਰ ਵੀ ਲਿਆ ਸੀ, ਕੋਈ ਏਡੀ ਗੱਲ ਤਾਂ ਨਹੀਂ ਸੀ।
ਬ੍ਰਦਰ, ਕੰਮ ਕਰ ਲਿਆ, ਠੀਕ ਹੈ।
ਹਾਂ।
ਸੁਣੋ ਮੇਰੀ ਗੱਲ, ਅਸੀਂ ਤੀਹ ਚਾਲੀ ਸਾਲ ਤੋਂ ਉਰੇ ਬੈਠੇ ਆ, ਇਹ ਪਰਸੋਂ ਆਏ ਨੇ ਉਰੇ।
ਹਾਂ। ਹਾਂ
ਆ ਕੇ ਜਦੋਂ ਉਲਟ ਪੁਲਟ ਕਿਸੇ ਨੂੰ ਬੋਲਾਂਗੇ, ਸਮਾਨ ਰੱਖ ਲਿਆ ਸੀ ਵੀ ਸਾਨੂੰ ਕਹਿੰਦੇ ਚੱਕ ਚੱਕ ਦਾਂਗੇ ਜੀ, ਕਹਿ ਦਿੰਦੇ ਆ, ਚਲੇ ਜਾਂਦੇ ਨੇ। ਜੇ ਪਿਆਰ ਨਾਲ ਕਹਿੰਦੇ ਕੋਈ ਹੱਲ, ਸਾਰਾ ਮਸਲਾ ਹੱਲ ਹੁੰਦਾ ਸੀਗਾ।
ਹਾਂ,
ਉਹ ਵੀ ਕੋਈ ਆਕੜ ਗਈ, ਵੀ ਆਕੜ ਗਿਆ, ਮਸਲਾ ਉਰੇ ਵਿਗੜਿਆ।
ਚਲੋ ਵਿਗੜ ਗਿਆ। ਅੱਛਾ, ਇਹਨਾਂ ਨੇ ਕਿਹਾ ਵੀ ਮੈਂ ਇਹ ਗੱਲ ਕਹੀ ਵੀ ਹੋਰਾਂ ਦਾ ਚੁਕਾ ਦਾਂਗਾ, ਮੈਂ ਵੀ ਚੱਕ ਦੂੰ, ਇਹੀ ਗੱਲ ਹੈ।
ਹਾਂਜੀ।
ਆਹ ਬਾਈ ਨਾਲ ਗੱਲ ਕੀਤੀ ਹੈ, ਇਹਨੇ ਵੀ ਕਿਹਾ, ਉਹਨਾਂ ਨੇ ਵੀ ਗੱਲ ਕੀਤੀ ਹੈ, ਇਹੀ ਕਿਹਾ।
ਜਿਹਦੇ ਨਾਲ ਗੱਲ ਕੀਤੀ ਉਹ ਕਹਿੰਦੇ ਸਾਰਾ ਸਾਰਾ ਹਾਂ ਹਾਂ ਹਾਂ
ਹੁਣ ਤੁਸੀਂ ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੱਕ ਗੱਲ ਦੱਸੋ ਜੀ, ਰਿਸ਼ੀਪਾਲ ਤੋਂ ਤੁਸੀਂ ਗਏ ਹੋ, ਉੱਥੇ ਕੁਛ ਕਰਿਆ? ਸਾਰਾ ਉਹਦਾ ਉਹਦੇ ਚ ਹੈ, ਪੰਚਾਇਤੀ ਜਗ੍ਹਾ ਚ ਹੈ ਸ਼ੈੱਡ।
ਕਾਹਦੇ ਚ ਹੈ? ਹਾਂ, ਉਹ ਉਹ ਉਹਨੂੰ ਚੁਕਾ ਦੋ।
ਉਹਨੂੰ ਕੁਛ ਤੁਸੀਂ ਜਦੋਂ ਕੋਈ ਨਹੀਂ, ਤੁਸੀਂ ਗਏ ਉਹਦੇ ਕੋਲੇ? ਤੁਸੀਂ ਰੋਜ਼ ਮੇਰੇ ਕੋਲ ਆ ਜਾਂਦੇ ਹੋ, ਪਰਸੋਂ ਆਏ, ਅੱਜ ਫੇਰ ਆ ਗਏ।
ਮੈਂ ਮੈਂ ਹੁਣ ਕੱਲੇ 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 ਕਈ ਦੁਕਾਨ ਇਹ ਕਬਜ਼ਾ ਨਹੀਂਗਾ, ਆਹ ਕਬਜ਼ਾ ਨਹੀਂਗਾ, ਇਹ ਕਬਜ਼ਾ ਨਹੀਂ।
ਉਹਦੇ ਕੋਲ ਤੁਸੀਂ ਗਏ ਹੋ? ਮੈਂ ਆਪਣਾ ਪੱਤਰਕਾਰ ਹੈ, ਉਹ ਤਾਂ ਤੁਸੀਂ। ਕਿਹੜਾ ਕਬਜ਼ਾ ਹੈ? ਕਿਹੜਾ ਕਬਜ਼ਾ ਹੈ? ਸਾਰੇ ਤੇਰੇ ਕਰਿਆ ਸੀ, ਕਰਿਆ ਹੋਇਆ ਸਾਰੇ ਤੇਰੇ।
ਫਿਰ ਉਹ ਉਹਨੇ ਵੀ ਉਹਨੇ ਵੀ ਐਂ ਕਿਹਾ ਸੀ, ਓਏ ਉਹਨੇ ਵੀ ਐਂ ਕਿਹਾ ਸੀ, ਉਹਨੇ ਵੀ ਐਂ ਕਿਹਾ ਸੀ, ਉਹਨੇ ਵੀ ਇਹ ਗੱਲ ਕਹੀ ਸੀ।
ਮੈਂ ਮੈਂ ਕੀ ਗੱਲ ਕਹੀ ਹੈ? ਮੈਂ ਕੀ ਗੱਲ ਤੁਹਾਨੂੰ ਸ਼ੁਰੂ ਚ ਕੀ ਤੁਹਾਨੂੰ ਸ਼ੁਰੂ ਚ ਕੀ ਗੱਲ ਕਹੀ ਹੈ? ਕੀ ਕੀ ਗੱਲ ਕਹੀ ਸੀ ਕਿ ਜੇ ਕਹਿੰਦੇ ਚੱਕ ਦੂੰਗਾ, ਸਾਰਾ ਮਸਲਾ ਹੱਲ ਹੋ ਜਾਂਦਾ, ਹੋ ਸਕਦਾ ਸੀ ਨਾ।
ਹਾਂ, ਕੀ ਕਹੀ ਸੀ? ਹਾਂ, ਉਹ ਇਹਨੇ ਵੀ ਇਹਨੇ ਵੀ ਇਹੀ ਕਿਹਾ, ਇਹਨੇ ਵੀ ਇਹੀ ਕਿਹਾ ਵੀ ਹੋਰ ਕਹੂੰਗਾ ਮੈਂ ਵੀ ਚੱਕ ਦੂੰ।
ਮੈਂ ਵੀ ਇਹੀ ਗੱਲ ਕਹੀ ਹੈ ਜੀ।
ਇਹਨੇ ਇਹੀ ਕਹੀ ਆ,
ਬਸ ਫਿਰ
ਹਾਂ, ਮੈਂ ਵੀ ਇਹੀ ਗੱਲ ਕਹੀ।
ਐਂ ਕਹੀ ਇਹਨੇ, ਇਹੀ ਗੱਲ ਕਹੀ ਆ ਭਰਾਵਾ, ਕੋਈ ਮਾੜੀ ਗੱਲ ਨਹੀਂ।
ਉਹ ਗੁੱਸਾ ਜੀ ਆ ਗਿਆ ਸਾਰਾ ਇਧਰ ਵੀ ਕਰੋ ਜੀ।
ਕਿਸੇ ਗਰੀਬ ਨਾਲ ਕਿਸੇ ਗਰੀਬ ਕਿਸੇ ਗਰੀਬ ਨਾਲ ਖੜਨਾ ਸਿੱਖ ਲਓ।
ਇਹ ਖੜ
ਰਿਸ਼ੀਪਾਲ ਆਇਆ ਵੀ, ਰਿਸ਼ੀਪਾਲ ਵੀ ਆ ਗਿਆ।
ਜਦੋਂ ਤੁਹਾਨੂੰ ਗੱਲ ਦਾ ਪਤਾ
ਰਿਸ਼ੀਪਾਲ ਬਾਈ ਬਾਈ ਕਹਿੰਦਾ ਵੀ ਰਿਸ਼ੀਪਾਲ ਪੱਤਰਕਾਰ ਹੈ, ਉਹਨੇ ਕਬਜ਼ਾ ਕਰਿਆ ਹੋਇਆ।
ਕਾਹਦਾ ਕਬਜ਼ਾ ਕਰਿਆ ਦੱਸੋ?
ਦੱਸ ਬਾਈ,
ਸਾਰਾ ਖੜ ਸਾਰਾ ਚੌਧਰਾ ਸਾਰਾ ਚੌਧਰਾ
ਕੀ ਕਬਜ਼ਾ? ਛੱਡੇ ਚੌਂਦਾ ਮੇਰੀ ਆਪਣੀ ਦੁਕਾਨ 'ਚ ਹੈ।
ਆਪਦੀ ਦੁਕਾਨ ਚ ਬਾਈ।
ਸਾਰੀ।
ਜਿਹੜੀ ਇੱਕ ਮਿੰਟ, ਜਿਹੜੀ ਨਾਲੀ ਹੈ ਉਹ ਪੰਚਾਇਤੀ ਜਗ੍ਹਾ 'ਚ ਬਣੀ ਹੋਈ ਹੈ, ਉਹ ਆਪਦੀ ਜਗ੍ਹਾ ਥੋੜੀ ਬਣਨ ਦਿੱਤੀ ਹੈ।
ਹਾਂ ਹਾਂ,
ਨਾਲੀ ਪੰਚਾਇਤੀ ਜਗ੍ਹਾ 'ਚ ਹੈ। ਸੁਖਦੇਵ ਦੇ ਟਾਈਮ ਤੇ ਨਾਲੀ ਬਣੀ ਹੈ, ਸੁਖਦੇਵ ਨੇ ਪੰਚਾਇਤੀ ਜਗ੍ਹਾ 'ਚ ਨਾਲੀ ਬਣਾਈ ਹੈ। ਜਿਹੜੀ ਨਾਲੀ ਤੋਂ ਪਿੱਛੇ ਜਗ੍ਹਾ ਹੈ, ਉਹ ਸਾਰੀ ਮਾਲਕੀਅਤ ਹੈ। ਤੂੰ ਸੜਕ ਤੇ ਬੈਠਾ, ਤੂੰ ਕਿਵੇਂ ਦੂਜਾ ਕਹਿੰਦਾ?
ਬੈਠਾ ਮੈਂ ਬੈਠਾ ਮੈਂ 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 ਕਹਿ ਰਿਹਾ, ਮੈਂ ਬੈਠਾ ਦੱਸ,
ਫਿਰ ਦੂਜੇ ਬਾਰੇ ਕੀ ਕਹਿੰਦਾ ਤੂੰ? ਦੂਜੇ ਬੰਦੇ ਆਪਦੀ ਜਗ੍ਹਾ 'ਚ ਬੈਠੇ ਨੇ, ਨਾ ਕਿ ਤੇਰੇ ਵਾਂਗੂ ਸੜਕ ਤੇ ਬੈਠੇ ਨੇ। ਤੂੰ ਦੂਜਿਆਂ ਨੂੰ ਕਿਵੇਂ ਕਹਿੰਦਾ ਤੂੰ?
ਮੈਂ ਬੈਠਾ ਮੇਰਾ ਮੈਂ ਬੈਠਾ।
ਫਿਰ ਤੂੰ ਇੱਧਰ ਕਿਵੇਂ ਉਂਗਲਾਂ ਕਰਦਾ ਤੂੰ? ਉਧਰ ਕਿਵੇਂ ਉਂਗਲਾਂ ਕਰਦਾ ਤੂੰ?
ਉਹਦਾ ਕਹਿੰਦਾ ਰਜਿਸਟਰੀ ਵਾਲੀ ਹੈਗਾ, ਕਹਿੰਦਾ
ਉਹਦੀ
ਕੌਣ ਕਹਿੰਦਾ ਰਿਸ਼ਤੇ ਸਾਰੇ
ਉਹ ਕਹਿੰਦਾ
ਆਪਣੀ ਜਗ੍ਹਾ ਗਲਤ ਹੈ,
ਹੋਇਆ
ਰਜਿਸਟਰੀ ਵਾਲੀ ਆ, ਕਹਿੰਦਾ ਕਹਿੰਦਾ ਰਜਿਸਟਰੀ ਵਾਲੀ ਆ,
ਰਜਿਸਟਰੀ ਵਾਲੀ ਜਗ੍ਹਾ ਉਹ, ਤੂੰ ਤਾਂ ਰਜਿਸਟਰੀ।
ਉਹ ਸਾਰੀ ਗਲਤ ਨੇ ਯਾਰ, ਕੋਈ ਨਹੀਂ ਸਹੀ ਹੋ ਰਿਹਾ, ਸਿੱਧੀ ਗੱਲ।
ਉਹ ਕਹਿੰਦਾ ਰਜਿਸਟਰੀ ਵਾਲੀ ਹੈ।
ਨਾਲੀ ਜਿਹੜੀ ਬਣੀ ਹੈ ਪੰਚਾਇਤੀ ਜਗ੍ਹਾ 'ਚ ਬਣੀ ਹੈ ਮਿਲ ਕੇ ਸੁਖਦੇਵ, ਜਿਵੇਂ ਤੂੰ ਉਂਗਲਾਂ ਕਰਦਾ,
ਮੇਰੇ ਨਾਲ ਕੋਈ ਨਾ ਕਰ, ਕਰ
ਹਾਂ,
ਉਂਗਲ ਕਰਨ ਨੂੰ ਕੀ ਹੈ?
ਮੇਰੇ ਨਾਲ ਕਰ।
ਉਹ ਤੂੰ ਰੱਖਿਆ ਸਵਾਲ ਰੱਖਿਆ ਹੈ।
ਉਹ ਮੇਰੀ ਆਪਣੀ ਜਗ੍ਹਾ 'ਚ ਬਣਿਆ ਹੋਇਆ ਹੈ, ਉਹ ਮੇਰੀ ਆਪਣੀ ਜਗ੍ਹਾ 'ਚ ਹੈ, ਪੰਚਾਇਤੀ ਜਗ੍ਹਾ ਥੋੜੀ ਹੈ। ਪੰਚਾਇਤੀ ਜਗ੍ਹਾ 'ਚ ਨਾਲੀ ਬਣੀ ਹੋਈ ਹੈ, ਨਾਲੀ ਤੋਂ ਪਿੱਛੇ ਸਾਰੀ ਜਗ੍ਹਾ ਆਪਦੀ ਹੈ, ਪਰਸਨਲੀ ਹੈ।
ਉਧਰ ਉਧਰ ਮੇਰੀ ਵੀਡੀਓ ਬਣਾਉਣ ਲੱਗ ਗਏ, ਅੱਜ ਫੇਰ ਆ ਗਏ ਉਹਰੇ ਖੜਿਆ ਮੈਂ ਤੇ ਜੌਰੀ ਆ ਕੇ।
ਕਹਿੰਦਾ ਛੱਡ ਚੁਕਾਊਗਾ ਹੈਪੀ ਦਾ ਲਾਡੀ,
ਹਾਂ, ਠੀਕ ਗੱਲ ਹੈ।
ਵੀਰੇ, ਮੈਂ ਤਾਂ ਲਵਾਉਂਗਾ ਖਬਰ, ਮੈਂ ਤਾਂ ਲਵਾਉਂਗਾ।
ਕਿਹੜੇ ਲਵਾ ਵੀ ਲਵਾ ਲਵਾ ਪਾ ਲਵਾ।
ਐ ਕਿਵੇਂ ਛੱਡ ਚੱਕਿਆ ਜਾਊਗਾ?
ਲੱਖ ਦਾ ਨੁਕਸਾਨ ਹੋਇਆ, ਮੈਂ ਤਾਂ ਲਵਾਉਂਗਾ, ਮੈਂ ਤਾਂ
ਮੇਰੀ ਆਪਣੀ ਜਗ੍ਹਾ 'ਚ ਹੈ। ਹੋਰ
ਉਰੇ ਸਹੀ ਸਹੀ ਕੋਈ ਨਹੀਂ
ਲਵਾਉਂਗਾ ਖਬਰ ਜੀ, ਮੇਰਾ ਤਿੰਨ
ਤੂੰ ਹੀ ਉਂਗਲਾਂ ਕਰ ਕਰਕੇ
ਹੈਗਾ
ਲੱਖ ਦਾ ਨੁਕਸਾਨ ਹੋਇਆ।
ਐ ਕਰਨ ਲੱਗ ਰਿਹਾ ਵੀ ਉਹਦੇ ਛੱਡ ਚੁਕਾਓ, ਉਹਦੇ ਛੱਡ ਚੁਕਾਓ।
ਬਾਜਵਾ ਸਾਹਿਬ, ਸਹੀ ਕੋਈ ਨਹੀਂ ਹੈਗਾ, ਸਾਰੇ ਕਬਜ਼ਾ ਕਰੀ ਬੈਠੇ ਨੇ। ਸਿੱਧੀ ਗੱਲ।
ਸਾਰੇ ਸੜਕਾਂ ਤੇ ਬੈਠੇ ਨੇ।
ਬਿਲਕੁਲ ਇਹੀ ਕਹਿਣਾ ਚਾਹੁੰਦੇ ਆ ਵੀ ਜਦੀ ਇੱਕ ਨੂੰ ਧੱਕਾ ਨਾ ਕਰੋ ਯਾਰ।
ਜੇ ਜੇ ਕਹਿ ਦੂੰਗਾ ਮੈਂ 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 ਗਲਤ ਆ, ਮੈਂ ਵੀ ਗਲਤ ਆ, ਸਾਰੀ ਗਲਤ ਨੇ, ਕੋਈ ਸਹੀ ਨਹੀਂ ਹੈਗਾ, ਠੀਕ ਹੈ ਨਾ?
ਆ ਕੇ ਅਗਲਾ ਦੇਖਦਾ ਨਹੀਂ ਵੀ ਅਸੀਂ ਸੜਕ ਤੇ ਬੈਠੇ ਆ। ਮੇਰੇ ਇੱਕ ਵੀ ਸਮਾਨ ਦਿਖਾ ਦੇ ਬਾਹਰ ਪਿਆ ਵੀ ਮੇਰਾ ਸੜਕ ਦੇ ਉੱਪਰ ਸਮਾਨ ਹੈ।
ਸਾਰੇ ਗਲਤ ਆ।
ਨਾਲੀ ਦੇ ਅੰਦਰ ਸਾਰੀ ਨਾਲੀ ਪੰਚਾਇਤੀ ਜਗ੍ਹਾ 'ਚ ਬਣੀ ਹੈ।
ਪੰਚਾਇਤ ਤੋਂ ਮਤਾ ਪਵਾ ਲਓ ਯਾਰ, ਸਾਰੇ ਸਾਫ ਕਰਾ ਲਓ। ਕਾਹਨੂੰ ਕਿਸੇ ਨਾਲ ਪੈਰ ਪਵਾਉਂਦੇ ਹੋ?
ਹਾਂ, ਪੰਚਾਇਤੀ ਜਗ੍ਹਾ ਤੇ ਵਿੱਚ ਨਾਲੀ ਹੈ, ਉਸ ਤੋਂ ਪਿੱਛੇ ਤੇ ਸਾਰੀ ਮਾਲਕੀਅਤ
ਇਹ ਪੰਚਾਇਤ ਦਾ ਮਤਾ ਪਾਇਆ ਹੈ
ਕਿਉਂ ਕਿਸੇ ਦਾ ਪੈਰ
ਹੈ,
ਇਹੀ ਗੱਲ ਮੈਂ ਕਹੀ ਸੀ ਜੀ।
ਪਵਾਉਂਦੇ ਦੂਜੇ ਦਾ?
ਸੇਠ ਸਾਹਿਬ, ਪੰਚਾਇਤ ਨੇ ਮਤਾ ਇਹੀ ਪਾਇਆ ਵੀ ਨਜਾਇਜ਼ ਕਬਜ਼ਾ
ਸਾਰੀ ਮਾਲਕੀਅਤ ਹੈ।
ਵੀ ਸਾਰੇ ਸਾਰਿਆਂ ਦਾ ਕਰਾਓ ਆਪ, ਸਾਡੇ
ਚੱਕਣਾ ਹੈ, ਪਰ ਉਹ ਚੱਕਿਆ ਇੱਕ ਦਾ ਗਿਆ ਨਾ।
ਹਾਂ, ਚੱਕਿਆ ਇੱਕ ਦਾ ਗਿਆ ਜੀ,
ਸਾਡੇ ਦੁਕਾਨਦਾਰਾਂ ਪੈਰ ਨਾ ਪਾਓ।
ਹਾਂ,
ਹਾਂ, ਸਾਰੇ ਕਰਾਓ।
ਚੱਕਿਆ ਇੱਕ ਦਾ ਗਿਆ।
ਫਿਰ ਇੱਕ ਦਾ ਚੱਕਿਆ ਗਿਆ ਨਾ, ਇੱਕ ਗਰੀਬ ਦਾ ਚੱਕਿਆ ਗਿਆ ਨਾ।
ਤੁਸੀਂ ਸਰਪੰਚ ਕੋਲੇ ਜਾਓ,
ਮਾਂ
ਬਿੱਟੂ,
ਚੌਕੀ ਜਾਓ, ਠੀਕ ਹੈ
ਗਏ ਸੀ, ਗਏ
ਤੇਰੀ ਨਾਲੀ ਦੇ
ਨਾ?
ਦੱਸ ਦੇ
ਪਿੱਛੇ ਪੰਚਾਇਤੀ ਜਗ੍ਹਾ ਹੈ।
ਕੱਲੇ ਕੱਲੇ ਦੁਕਾਨਦਾਰ ਨਾਲ ਤੇ ਇਸ ਤਰ੍ਹਾਂ ਉਹ ਚ ਲੜਨਗੇ
ਆਹ ਨਾਲੀ ਦੇ ਪਿੱਛੇ ਹੈ, ਛੱਡ ਚੱਕਣਾ ਪਊਗਾ ਵੀ ਤੈਨੂੰ।
ਆਪਦੀ ਹੈ ਨਾ, ਮਾਲਕੀ ਹੈ।
ਇਹ ਪੰਚਾਇਤੀ ਜਗ੍ਹਾ ਚ ਤੇਰਾ ਛੱਡ।
ਇਹ ਵੀ ਇਹ ਵੀ ਐਂ ਕਹਿੰਦਾ, ਇਹ ਇਹ ਬਾਈ ਕਹਿੰਦਾ ਕਹਿੰਦਾ ਵੀ ਜਿਹੜੀ ਉਹ ਪਿੱਛੇ ਸ਼ੈੱਡ ਆ,
ਲਾਡੀ ਕਹਿ ਰਿਹਾ
ਇਹਨਾਂ ਨੇ ਕਦੇ ਗੱਲ ਨਹੀਂ ਕਰੀ
ਇਹ ਲਾਡੀ ਨੇ ਗੱਲ ਕਰੀ ਸੀ।
ਨਹੀਂ ਨਹੀਂ ਉਹਦਾ ਵੀ ਨਾਲ ਹੀ।
ਇਹ ਕਰੀ ਇਹਨਾਂ ਨੇ ਗੱਲ ਨਹੀਂ ਕਰੀ ਹੈਗੀ।
ਉਹ ਕਹਿੰਦਾ ਨਾਲੀ ਦੇ ਪਿੱਛੇ, ਨਾਲੀ ਦੇ ਪਿੱਛੇ ਕਹਿੰਦਾ ਰਿਸ਼ੀਪਾਲ ਦੀ ਜਗ੍ਹਾ ਪੰਚਾਇਤੀ ਹੈ। ਇਹ ਕਹਿੰਦਾ ਨਾਲੀ ਦੇ ਪਿੱਛੇ ਮੇਰੀ ਆਪਦੀ ਜਗ੍ਹਾ ਹੈ।
ਨਾਲੀ ਤੋਂ ਪਿੱਛੇ ਮੈਂ ਸਬਜ਼ੀਆਂ ਆਪਣੀਆਂ ਇਹ ਸਾਰੀ ਉਹ ਹੈ,
ਆਪਦੀਆਂ ਆਪਦੀਆਂ
ਕਰੀ ਗੱਲ ਕਰ।
ਨਾਲੀ ਤੋਂ ਪਿੱਛੇ ਸਾਰੀ ਉਹੀ ਜਗ੍ਹਾ ਫਿਰ ਆਪਦੀ ਜਗ੍ਹਾ।
ਆਪਦੀਆਂ ਨੇ, ਆਪਦੀਆਂ ਨੇ।
ਤੂੰ ਤੂੰ ਆਪ ਤਾਂ ਸੜਕਾਂ ਤੇ ਬੈਠਾ ਉੱਧਰ ਚਲੇ ਆ ਕੇ।
ਇਹਨੇ ਗੱਲ ਕਰੀ ਯਾਰ।
ਯਾਰ ਕਹਿੰਦਾ ਉਹਦਾ ਛੱਡ ਚੁਕਾਓ, ਕਹਿੰਦਾ ਉਹਦਾ ਛੱਡ ਵਿਚਾਲੇ ਆ।
ਬੈਠ ਬਾ, ਕੋਈ ਨਹੀਂ, ਕੋਈ। ਦੋਸਤੋ, ਤੁਸੀਂ ਇਹ ਸਾਰੀ ਗੱਲਬਾਤ ਜਿਹੜੀ ਹੈ ਸੁਣੀ ਹੈ, ਦੁਕਾਨਦਾਰਾਂ ਦੇ ਵਿਊ, ਦੁਕਾਨਦਾਰਾਂ ਨੇ ਕੀ ਕਿਹਾ। ਬਹੁਤ ਦੁਕਾਨਦਾਰ ਗੱਲ ਇਹ ਮੰਨਦੇ ਵੀ ਨੇ ਵੀ ਸਾਡੇ ਵੀ ਨਜਾਇਜ਼ ਕਬਜ਼ੇ ਨੇ, ਪਰ ਜੇ ਦੂਸਰੇ ਚੱਕਣਗੇ ਅਸੀਂ ਵੀ ਉਹ ਚੱਕ ਲਾਂਗੇ। ਪਰ ਗੱਲ ਇੱਥੇ ਇਹ ਆ ਜਾਂਦੀ ਹੈ ਵੀ ਇੱਕ ਬੰਦੇ ਨਾਲ ਕਿਉਂ? ਅਸੀਂ ਉਸ ਬੰਦੇ ਦੇ ਹੱਕ 'ਚ ਇਹ ਨਹੀਂ ਹੈ ਕਿ ਵੀ ਉਹ ਨਜਾਇਜ਼ ਕਬਜ਼ਾ ਕਰੇ, ਨਜਾਇਜ਼ ਕਬਜ਼ਾ ਨਹੀਂ ਹੋਣਾ ਚਾਹੀਦਾ। ਪੰਚਾਇਤ ਦਾ ਕੰਮ ਹੈ ਨਜਾਇਜ਼ ਕਬਜ਼ੇ ਹਟਾਉਣਾ, ਇਹ ਚੰਗਾ ਕੰਮ ਹੈ, ਕਰਨਾ ਚਾਹੀਦਾ ਹੈ। ਪਰ ਇੱਕ ਬੰਦੇ ਨਾਲ ਕੋਈ ਪੱਖਪਾਤ ਕਰਕੇ ਹੋਵੇ ਉਹ ਗਲਤ ਹੈ। ਦੂਸਰੀ ਗੱਲ ਆ ਜਾਂਦੀ ਹੈ, ਪੰਜਾਬੀ ਨੌਜਵਾਨ ਹੈ, ਪੜ੍ਹਿਆ ਲਿਖਿਆ ਹੈ, ਐਮ ਐਸ ਸੀ ਯੋਗਾ ਦਾ ਕਰ ਰਿਹਾ ਹੈ ਤੇ ਉਸ ਤੋਂ ਪਹਿਲਾਂ ਬੀਪੀਐਡ ਕੀਤੀ ਹੋਈ ਹੈ। ਪੜ੍ਹਿਆ ਲਿਖਿਆ ਨੌਜਵਾਨ ਸਰਕਾਰੀ ਨੌਕਰੀ ਨਹੀਂ ਮਿਲਦੀ, ਜੇ ਕੋਈ ਧੰਦਾ ਕੰਮ ਆਪਣਾ ਕਰਦਾ ਤਾਂ ਫਿਰ ਐਵੇਂ ਦੇ ਹਾਲਾਤ ਸਾਹਮਣੇ ਆਉਣ ਤਾਂ ਉਹ ਮਾੜੀ ਗੱਲ ਹੈ। ਦੂਜੀ ਗੱਲ, ਤੁਸੀਂ ਬਾਜ਼ਾਰ 'ਚ ਦੇਖੇ ਪ੍ਰਵਾਸੀ ਸਾਡੇ ਵੀਰ, ਉਹ ਸਾਡੇ ਭਰਾ ਨੇ, ਕੰਮ ਕਰਦੇ ਨੇ, ਕਰਨ ਚੰਗੀ ਗੱਲ ਹੈ, ਪਰ ਪੰਜਾਬੀ ਨੌਜਵਾਨ ਨੂੰ ਵੀ ਕਰਨ ਦਾ ਹੱਕ ਹੈ। ਸਾਡੇ ਨਾਲ ਬਾਦਸ਼ਾਹਪੁਰ ਉਗੋਕੇ ਇੱਥੋਂ ਦੇ ਸਰਪੰਚ ਨਾਹਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਇਹ ਜਿਹੜਾ ਇਹ ਜਿਹੜਾ ਮਸਲਾ ਗੁਰਧਿਆਨ ਦੀ ਦੁਕਾਨ ਦੇ ਅੱਗੋਂ ਸਮਾਨ ਚੁਕਾਉਣ ਦਾ, ਉਹ ਉਹਦਾ ਦੋਸ਼ ਇਹ ਕਹਿ ਲਓ ਜਾਂ ਉਹਦਾ ਦੁੱਖ ਹੈ, ਇਹ ਕਹਿੰਦਾ ਵੀ ਮੇਰਾ ਉਹ ਜਿਹੜਾ ਅੱਗੋਂ ਕੈਬਨ ਚੁਕਾਇਆ ਵੀ ਪੰਚਾਇਤ ਨੇ, ਉਹ ਇੱਕ ਤਰੀਕ ਨੂੰ ਮੈਂ ਕਿਹਾ ਸੀ ਵੀ ਚੱਕ ਲੂੰਗਾ, ਪਰ ਸਾਡੇ ਤੇ ਪੁਲਿਸ ਵੱਲੋਂ ਪ੍ਰੈਸ਼ਰ ਇੰਨਾ ਪਾਇਆ ਗਿਆ ਵੀ ਸਾਨੂੰ ਪਹਿਲਾਂ ਹੀ ਚੱਕਣ ਲਈ ਮਜਬੂਰ ਕੀਤਾ ਗਿਆ, ਬਾਈ ਤਰੀਕ ਨੂੰ ਚੱਕ ਕੇ ਲੈ ਗਿਆ ਸੀ ਤੇ ਉਹਦੇ ਕਰਕੇ ਉਹ ਦੁਖੀ ਮਨ ਹੋ ਕੇ ਉਹ ਦੁਕਾਨ ਹੀ ਚੱਕ ਕੇ ਲੈ ਗਿਆ, ਸਾਰੀ ਦੁਕਾਨ ਹੀ ਛੱਡ ਗਿਆ। ਅਸੀਂ ਤੁਹਾਡੇ ਕੋਲ ਪਹਿਲਾਂ ਵੀ ਆਏ ਸੀ, ਤੁਸੀਂ ਮਾਮਲੇ ਨੂੰ ਚਾਹੁੰਦੇ ਸੀ ਜੇ ਹੱਲ ਹੋ ਜੇ, ਪਰ ਚਲੋ ਹੱਲ ਨਹੀਂ ਹੋਇਆ, ਤੇ ਅਸੀਂ ਵੀ ਚਾਹੁੰਦੇ ਸੀ ਵੀ ਜੇ ਹੱਲ ਹੋ ਜੇ, ਖਬਰ ਤੋਂ ਬਚਾਅ ਹੋਵੇ, ਵੀ ਭਾਈਚਾਰਕ ਸਾਂਝ ਨਾ ਵਿਗੜੇ। ਕੀ ਕਹੋਗੇ ਜਿਹੜਾ ਇਹ ਸਾਰਾ ਮੰਨ ਲਓ ਅੱਜ ਨਜਾਇਜ਼ ਕਬਜ਼ੇ ਤੁਹਾਡੀ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਹੈਗੇ ਨੇ ਤੇ ਇੱਕ ਬੰਦੇ ਨੂੰ ਚੁਕਾਇਆ ਗਿਆ ਸਮਾਨ, ਇਹ ਜਿਹੜਾ ਸਮਾਨ ਚੱਕਿਆ ਗਿਆ, ਇਹਦੇ ਬਾਰੇ ਕੀ ਕਹੋਗੇ? ਜਾਂ ਚੁਕਾ ਰਹੇ ਹੋ ਸਭ ਦਾ ਜਾਂ ਨਹੀਂ ਚੁਕਾਉਣਾ, ਜਾਂ ਇਕੱਲੇ ਨਾਲ ਕੀ ਦਿੱਕਤ ਸੀ?
ਨਹੀਂ ਦੇਖੋ, ਇਕੱਲੇ ਨਾਲ ਕੋਈ ਸਾਡੀ ਉਹ ਨਹੀਂ ਰੰਜਿਸ਼ ਹੈ।
ਹੂੰ
ਇਹ ਤਾਂ ਕੀ ਹੋਇਆ ਨਾ ਜੀ, ਸਾਡੀ ਜਦੋਂ ਦੀ ਪੰਚਾਇਤ ਬਣੀ ਹੈ ਉਹ ਤੋਂ ਪੈ ਲੈ ਕੇ ਹੁਣ ਤੱਕ ਇਹ ਪਹਿਲਾ ਸਾਡੇ ਕੋਲ ਮਸਲਾ ਆਇਆ ਵੀ ਜਿਹੜੇ ਦੁਕਾਨ ਦੇ ਬਾਹਰ ਹੈ ਉਹ ਐਂਗਲ ਵਗੈਰਾ ਲੱਗ ਰਹੇ ਨੇ। ਤੋਂ ਸਾਡੇ ਮੈਂਬਰ ਸਾਹਿਬ ਨੇ ਕਿਹਾ ਇਹਨਾਂ ਨੂੰ, ਤਾਂ ਉਹਨਾਂ ਨੂੰ ਕੋਈ ਹੋ ਗਈ ਹੋਣੀ ਗੱਲਬਾਤ, ਉਹ ਮੇਰੇ ਕੋਲ ਆਏ।
ਹੂੰ ਹੂੰ
ਅਸੀਂ ਸਵੇਰੇ ਮੌਕਾ ਦੇਖਿਆ ਜੀ। ਦੇਖਣ ਤੋਂ ਬਾਅਦ ਬਾਈ ਨੂੰ ਅਸੀਂ ਕਿਹਾ ਵੀ ਭਾਈ ਐਂ ਕਰ, ਥੋੜ੍ਹਾ ਬਹੁਤਾ ਐਡਜਸਟ ਕਰ ਲੈ ਇਹਨੂੰ। ਉਹ ਐਡਜਸਟਮੈਂਟ ਹੋਈ ਨਹੀਂ ਜੀ। ਤਾਂ ਇਸ ਤਰ੍ਹਾਂ ਇਹ ਮਸਲਾ ਥੋੜ੍ਹਾ ਜਿਹਾ ਲੰਮਾ ਚੱਲਦਾ ਰਿਹਾ ਵੀ ਚਲੋ ਨਿਬੜ ਜੂਗਾ। ਤਾਂ ਬਾਈ ਨੇ ਕਹਿਤਾ ਵੀ ਸਾਰਾ ਅੱਡੇ ਦਾ ਚੁਕਾਓ ਜੀ। ਹੁਣ ਉਹ ਪਹਿਲਾਂ ਦਾ ਹੀ ਹੋਇਆ ਹੋਇਆ, ਪਤਾ ਨਹੀਂ ਕਿੰਨੀ ਕੁ ਪੰਚਾਇਤਾਂ ਲੱਗ ਗਈਆਂ।
ਤਾਂ ਅਸੀਂ ਕਿਹਾ ਬਾਈ ਨੂੰ ਵੀ ਤੂੰ ਸਾਡੇ ਕੋਲ ਨਵਾਂ ਕੰਮ ਕਰ ਰਿਹਾ, ਨਵਾਂ ਸਾਡੀ ਪੰਚਾਇਤ, ਅਸੀਂ ਤੁਹਾਨੂੰ ਕਵਾਂਗੇ। ਉਹ ਤੋਂ ਬਾਅਦ ਜਿਹੜੇ ਦੂਜੇ ਨਜਾਇਜ਼ ਕਬਜ਼ੇ ਨੇ ਉਹ ਵੀ ਅਸੀਂ ਸੈੱਟ ਕਰ ਲਾਂਗੇ। ਬਕਾਇਦਾ ਅਸੀਂ ਜਦੋਂ ਇਹ ਮਸਲਾ ਦਿੱਤਾ ਅੱਗੇ ਕਾਰਵਾਈ ਵਾਸਤੇ ਕਰਨ ਵਾਸਤੇ ਵੀ ਇਹਨੂੰ ਸੈੱਟ ਕਰ ਲਓ ਜੀ, ਤਾਂ ਸਾਰੇ ਜਿਹੜੇ ਬਾਦਸ਼ਾਹਪੁਰ ਮੰਡੀ ਦੇ ਬੇਨਤੀ ਕਰੀ ਹੈ ਵੀ ਥੋੜ੍ਹਾ ਥੋੜ੍ਹਾ ਐਡਜਸਟ ਕਰ ਲਓ, ਕਿਉਂਕਿ ਸਾਰੇ ਦੇਖੋ ਕਮਾਉਣ ਵਾਸਤੇ ਅਸੀਂ ਨਹੀਂ ਰੋਕਦੇ। ਅੱਛਾ, ਨਾ ਹੀ ਅਸੀਂ ਕਿਸੇ ਦੀ ਦੁਕਾਨ ਚੁਕਾ ਸਕਦੇ, ਨਾ ਚੁਕਾਈ ਹੈ। ਅਸੀਂ ਦੁਕਾਨ ਨੂੰ ਤਾਂ ਚੁਕਾਉਣ ਵਾਸਤੇ ਕਿਹਾ ਹੀ ਨਹੀਂ ਜੀ।
ਨਹੀਂ, ਦੁਕਾਨ ਤਾਂ ਉਹ ਕਹਿੰਦਾ ਨਾ ਵੀ ਜਦੋਂ ਮੇਰਾ ਸਮਾਨ ਹੀ ਮੇਰਾ ਅੱਗੋਂ ਚੁਕਾਇਆ ਗਿਆ, ਮੇਰੀ ਦੁਕਾਨ ਦਾ ਕਿਰਾਇਆ ਨਹੀਂ ਨਿਕਲਦਾ, ਵੀ ਚਲੋ ਮੈਂ ਫਰੂਟ ਦਾ ਕੰਮ ਕਰਕੇ ਆਪਦਾ ਗੁਜ਼ਾਰਾ ਕਰ ਲੂੰਗਾ। ਤੇ ਉਹ ਮਿਸਤਰੀ ਦਾ ਕੰਮ ਕਰਦਾ ਚਨਾਈ ਦਾ, ਉਹਦੀ ਵਾਈਫ ਪਿੱਛੇ ਦੁਕਾਨ ਕ- ਕਰਦੀ ਸੀ ਵੀ ਅੱਗੇ ਦੋ ਘੰਟੇ ਮੈਂ ਸ਼ਾਮ ਨੂੰ ਆ ਕੇ ਫਰੂਟ ਦਾ ਕੰਮ ਕਰ ਲਿਆ ਕਰੂੰਗਾ। ਤੁਹਾਡੇ ਬਾਜ਼ਾਰ ਦੇ ਵਿੱਚ ਮੈਂ ਵੀਡੀਓ ਵੀ ਨਾਲ ਚਲਾ ਦੂੰਗਾ, ਤੁਸੀਂ ਦੇਖੋ ਇਹਦੇ 'ਚ ਆਹ ਜਿਹੜੇ ਸਾਰੇ ਫਲ ਪਏ ਨੇ, ਦੇਖ ਰਹੇ ਹੋਵੋਗੇ ਤੁਸੀਂ ਦੋਨੇ ਪਾਸੇ ਇਹ ਸਾਰਾ ਬਾਜ਼ਾਰ ਭਰਿਆ ਹੋਇਆ। ਇਹ ਇਹ ਕੋਈ ਗੱਲ ਇਹ ਵੀ ਨਹੀਂ ਵੀ ਗਲਤ ਹੈ, ਠੀਕ ਹੈ, ਕਿਸੇ ਨੇ ਕੰਮ ਕਰਨਾ ਉਹ ਬਾਜ਼ਾਰ 'ਚ ਕਰੇਗਾ ਕੰਮ, ਪਰ ਗੱਲ ਸਵਾਲ ਇੱਥੇ ਹੋ ਜਾਂਦਾ, ਪ੍ਰਵਾਸੀ ਅ, ਭਰਾਵਾਂ ਨੇ ਰੇਹੜੀਆਂ ਵੀ ਲਾਈਆਂ ਨੇ ਤੇ ਅ, ਦੁਕਾਨਾਂ ਦੇ ਅੱਗੇ ਰੇਹੜੀਆਂ ਵੀ ਲਾਈਆਂ ਹੋਈਆਂ ਨੇ, ਅਲੱਗ ਤੋਂ ਰੇਹੜੀਆਂ ਵੀ ਲਾਈਆਂ ਹੋਈਆਂ ਨੇ, ਵੀ ਫਿਰ ਇੱਕ ਪੰਜਾਬੀ ਨੌਜਵਾਨ ਮੁੰਡੇ ਨਾਲ।
ਨਹੀਂ, ਪੰਜਾਬੀ ਨੌਜਵਾਨ ਮੁੰਡੇ ਨਾਲ ਸਾਡਾ ਕੋਈ ਉਹ ਨਹੀਂ, ਇਹ ਵੀ ਸਾਡਾ ਭਾਈ ਹੈ। ਸੋ ਅਸੀਂ ਇਹਦੇ ਨਾਲ ਦੋ ਤਿੰਨ ਮੀਟਿੰਗਾਂ ਵੀ ਕਰ ਰਹੇ ਹਾਂ ਵੀ ਚਲੋ ਰੇਹੜੀ ਵਗੈਰਾ ਐਡਜਸਟ ਕਰਕੇ ਕੋਈ ਅੱਗੇ ਪਿੱਛੇ ਕਰਕੇ ਵੀ ਦੁਕਾਨ ਦੇ ਅੱਗੇ ਨਾ ਹੋਵੇ, ਜਿੱਥੇ ਟ੍ਰੈਫਿਕ ਜਾਮ ਹੁੰਦੀ ਆ ਉਹ ਤੋਂ ਥੋੜ੍ਹਾ ਜਿਹਾ ਹਟ ਕੇ ਕਿਤੇ ਹੋਰ ਐਡਜਸਟ ਹੋ ਜੇ। ਅਸੀਂ ਕਿਸੇ ਨੂੰ ਕਾਰੋਬਾਰ ਕਰਨ ਤੋਂ ਨਹੀਂ ਰੋਕਦੇ, ਹਰੇਕ ਬੰਦੇ ਦਾ ਹੱਕ ਹੈ ਕੰਮ ਕਰਨ ਦਾ, ਤਾਂ ਅਸੀਂ ਕਿਸੇ ਨੂੰ ਨਹੀਂ ਰੋਕਦੇ ਜੀ। ਪਰ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਕਿਸੇ ਟ੍ਰੈਫਿਕ ਦੇ ਵਿੱਚ ਕੋਈ ਆਪਣਾ ਵਾਧਾ ਨਾ ਆਵੇ, ਇਸ ਕਰਕੇ ਕਿਉਂਕਿ ਪਿੱਛੇ ਜੀ ਜਿੱਥੋਂ ਐਕਸੀਡੈਂਟ ਹੋ ਗਿਆ ਤਾਂ ਉਹ ਬਜ਼ੁਰਗ ਦੀ ਮੌਤ ਹੋ ਗਈ ਇਹਨਾਂ ਕਾਰਨਾਂ ਕਰਕੇ। ਸੋ ਅਸੀਂ ਤਾਂ ਇਸ ਚੀਜ਼ ਨੂੰ ਕਹਿ ਰਹੇ ਹਾਂ। ਰਹੀ ਗੱਲ ਬਾਅਦ ਵੀ ਪਹਿਲਾਂ ਵਾਲੇ ਨੇ ਨਹੀਂ ਚੁਕਾਇਆ ਜੀ, ਉਹ ਪਹਿਲਾਂ ਵਾਲੇ ਨੇ ਨਹੀਂ ਚੁਕਾਇਆ, ਅਸੀਂ ਕੁਛ ਕਰ ਨਹੀਂ ਸਕਦੇ। ਅਸੀਂ ਤਾਂ ਆਪਣੀ ਪੰਚਾਇਤ ਦੇ ਵਿੱਚ ਜਿਹੜਾ ਨਵਾਂ ਮੁੱਦਾ ਆ ਉਹਦੇ ਵਾਸਤੇ ਗੱਲ ਕਰੀ ਆ, ਹੋਰ ਨਹੀਂ।
ਇੱਕ ਆਪਣਾ ਸਰਪੰਚ ਸਾਹਿਬ, ਇੱਕ ਸਵਾਲ ਹੋਰ ਵੀ ਹੈ। ਅੱਛਾ, ਇਹ ਇਹ ਵੀ ਪਤਾ ਲੱਗ ਰਿਹਾ ਬਾਜ਼ਾਰ ਦੇ ਵਿੱਚੋਂ ਵੀ ਕਈ ਬੰਦੇ ਆਪਣੀ ਦੁਕਾਨ ਦੇ ਅੱਗੇ ਰੇਹੜੀਆਂ ਲਵਾ ਕੇ ਕਿਰਾਇਆ ਲੈ ਰਹੇ ਨੇ ਦੁਕਾਨ ਮੰਨ ਲਓ ਰੇਹੜੀਆਂ ਵਾਲੇ ਤੋਂ, ਠੀਕ ਹੈ। ਵੈਸੇ ਤਾਂ ਇਹਦਾ ਕੋਈ ਲਿਖਤੀ ਪ- ਪ੍ਰਮਾਣ ਨਹੀਂ ਹੁੰਦਾ, ਕੋਈ ਲਿਖਤੀ ਪ੍ਰਮਾਣ ਹੋਵੇ, ਪਰ ਇਹ ਵੀ ਚੀਜ਼ਾਂ ਤੁਹਾਡੇ ਧਿਆਨ ਚ ਕੋਈ ਹੈਗੀਆਂ?
ਨਹੀਂ, ਦੇਖੋ ਇਹ ਸਾਡੇ ਧਿਆਨ 'ਚ ਨਹੀਂ ਹੈਗਾ। ਜੇ ਕੋਈ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਹੈ ਵੀ ਦੁਕਾਨ ਦੇ ਅੱਗੇ ਲਾ ਕੇ ਉਹਨਾਂ ਤੋਂ ਕਿਰਾਇਆ ਲੈ ਰਿਹਾ, ਬਿਲਕੁਲ ਗਲਤ ਹੈ ਜੀ, ਕਿਉਂਕਿ ਉਹ ਸਾਨੂੰ ਹਾਲੇ ਤੱਕ ਪਤਾ ਨਹੀਂ ਕੌਣ ਲੈ ਰਿਹਾ।
ਕੋਈ ਕਾਰਵਾਈ?
ਜੇ ਸਾਡੇ ਨੌਲੇਜ ਦੇ ਵਿੱਚ ਆਏ, ਜੇ ਕੋਈ ਇਸ ਤਰ੍ਹਾਂ ਦਾ ਹੈ, ਅਸੀਂ ਬੇਨਤੀ ਕਰਾਂਗੇ ਵੀ ਇਹੋ ਜਿਹਾ ਕੰਮ ਉਹ ਨਾ ਕਰੇ, ਕਿਉਂਕਿ ਜੇ ਦੂਜੇ ਰੇਹੜੀਆਂ ਲਾਉਂਦੇ ਨੇ ਤਾਂ ਫਰੀ ਲਾ, ਜੇ ਨਹੀਂ ਤਾਂ ਉਹਨੂੰ ਨਾ ਲਾਉਣ ਦਿਓ, ਕਿਉਂਕਿ ਟ੍ਰੈਫਿਕ ਦੇ ਵਿੱਚ ਦਿੱਕਤ ਵੀ ਆਉਂਦੀ ਹੈ। ਕਿਤੇ ਹੋਰ ਐਡਜਸਟ ਕਰ ਲਓ ਜੀ ਅੱਗੇ ਪਿੱਛੇ, ਅਸੀਂ ਰੋਕਦੇ ਨਹੀਂ ਕੰਮ ਕਰਨ ਨੂੰ, ਕੰਮ ਕਰਨ ਸਾਰੇ ਵੀਰ, ਕਿਉਂਕਿ ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਬਾਦਸ਼ਾਹਪੁਰ ਹੋਰ ਤਰੱਕੀ ਕਰੇ, ਤਾਂ ਥੋੜ੍ਹਾ ਬਹੁਤਾ ਐਡਜਸਟ ਕਰ ਲੈਣ ਅੱਗੇ ਪਿੱਛੇ ਤਾਂ ਕਿ ਟ੍ਰੈਫਿਕ ਵੀ ਜਾਮ ਨਾ ਹੋਵੇ।
ਧੰਨਵਾਦ। ਇਹ ਸਾਡੇ ਨਾਲ ਸਰਪੰਚ ਨਾਹਰ ਸਿੰਘ ਗੱਲਬਾਤ ਕਰ ਰਹੇ ਸੀ। ਮਸਲਾ ਸਾਰਾ ਰੋਟੀ ਦਾ, ਰੋਟੀ ਕਰਕੇ ਸਾਰੇ ਇੱਥੇ ਕੰਮ ਕਰਦੇ ਨੇ। ਠੀਕ ਹੈ, ਸਾਡੇ ਬਾਜ਼ਾਰਾਂ ਦਾ ਸਟਰਕਚਰ ਇਵੇਂ ਦਾ ਹੈ, ਪੂਰੇ ਭਾਰਤ ਦਾ, ਕੋਈ ਵੱਡਾ ਸ਼ਹਿਰ, ਛੋਟਾ ਸ਼ਹਿਰ, ਬਹੁਤ ਸਾਰੀਆਂ ਦੁਕਾਨਾਂ ਦੇ ਅੱਗੇ ਸਮਾਨ ਉਹ ਰੱਖਿਆ ਹੁੰਦਾ ਹੈ ਤੇ ਸਾਡੇ ਛੋਟੇ ਬਾਜ਼ਾਰ ਤਾਂ ਖਾਸ ਕਰਕੇ ਇਵੇਂ ਚੱਲਦੇ ਨੇ। ਘੱਗਾ, ਸਮਾਣਾ, ਪਾਤੜਾਂ, ਕੋਈ ਨੇੜਲੇ ਬਾਦਸ਼ਾਹਪੁਰ ਕੋਈ ਬਾਜ਼ਾਰ ਹੋਵੇ, ਸਾਰੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਬਾਜ਼ਾਰ ਦੇ ਦੁਕਾਨਾਂ ਦੇ ਅੱਗੇ ਸਮਾਨ ਜਿਹੜਾ ਉਹ ਰੱਖਿਆ ਹੁੰਦਾ ਹੈ। ਪਰ ਗੱਲ ਫਿਰ ਉੱਥੇ ਆ ਕੇ ਖੜ ਜਾਂਦੀ ਹੈ ਵੀ ਕੰਮ ਸਾਰੇ ਕਰਨ ਕਰਨਾ ਚਾਹੀਦਾ, ਠੀਕ ਹੈ, ਸਾਰਿਆਂ ਦਾ ਹੱਕ ਹੈ, ਪਰ ਇੱਕ ਕਿਸੇ ਨਾਲ ਪਰਟੀਕੂਲਰ ਦਾ ਸਮਾਨ ਚੁਕਾਇਆ ਚੁਕਾਇਆ ਗਿਆ, ਉਹ ਵੀ ਅਸੀਂ ਟਾਈਮ ਦਿੱਤਾ ਪੰਚਾਇਤ ਨੂੰ ਰਾਏ ਮਸ਼ਵਰਾ ਕਰਨ ਵਾਸਤੇ, ਕਹਿ ਲਓ ਮਾਮਲੇ ਨੂੰ ਸ- ਆਪਣਾ ਸੁਲਝਾਉਣ ਵਾਸਤੇ ਦਸ ਦਿਨ ਦਾ ਟਾਈਮ ਅਸੀਂ ਦਿੱਤਾ, ਪੰਚਾਇਤ ਪੰਚਾਇਤ ਨੇ ਟਾਈਮ ਲਿਆ, ਪਰ ਉਹਦੇ ਚੁਕਾਉਣ ਵੇਲੇ ਉਹਨੇ ਕਿਹਾ ਵੀ ਇੱਕ ਤਰੀਕ ਤੱਕ ਮੈਂ ਸਮਾਨ ਚੱਕ ਕੇ ਲੈ ਜਾਊਂਗਾ ਆਪਣਾ, ਮੈਂ ਦੁਕਾਨ ਖਾਲੀ ਕਰ ਦੂੰਗਾ। ਪਰ ਪੁਲਿਸ ਨੇ ਵੀ ਇਹ ਗੱਲ ਕਹੀ ਵੀ ਉਹ ਤੋਂ ਪਹਿਲਾਂ ਪਹਿਲਾਂ ਭਾਈ ਨਹੀਂ ਨਹੀਂ ਇੱਕ ਤਰੀਕ ਨਹੀਂ, ਹੁਣੇ ਹੁਣੇ ਸਮਾਨ ਚੱਕੋ, ਪਹਿਲਾਂ ਹੀ ਚੱਕ ਲਓ ਸਮਾਨ। ਇਹ ਸੋਚਣ ਦੀ ਲੋੜ ਹੈ, ਕਿਸੇ ਜੇ ਗਰੀਬ ਪਰਿਵਾਰ ਦਾ ਕੋਈ ਨੌਜਵਾਨ ਕੰਮ ਕਰਦਾ, ਉਹਦੇ ਨਾਲ ਇਦਾਂ ਨਹੀਂ ਹੋਣੀ ਚਾਹੀਦੀ। ਬਾਕੀ ਸਰਪੰਚ ਸਾਹਿਬ ਨੇ ਆਪਣਾ ਪੱਖ ਰੱਖਿਆ, ਉਹ ਮੁੰਡੇ ਨੇ ਆਪਣਾ ਪੱਖ ਰੱਖਿਆ। ਇਹ ਹੁਣ ਅੱਗੇ ਮਾਮਲਾ ਕੀ ਰੂਪ ਲੈਂਦਾ ਹੈ, ਆਉਣ ਵਾਲਾ ਵਕਤ ਦੱਸੂਗਾ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮ ਸਿੰਘ ਬਾਜਵਾ, ਬਾਦਸ਼ਾਹਪੁਰ ਮੰਡੀ। ਧੰਨਵਾਦ।